ਸਤਿ ਸ਼੍ਰੀ ਅਕਾਲ ਜੀ, Dil diyan gallan YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ। ਆਮ ਤੌਰ ਤੇ ਕਬੱਡੀ ਦੇ ਖਿਡਾਰੀਆਂ ਤੇ ਹਾਕੀ ਦੇ ਖਿਡਾਰੀਆਂ ਬਾਰੇ ਗੱਲਾਂ ਕੀਤੀਆਂ ਨੇ। ਰੋਇੰਗ ਦੇ ਏਸ਼ੀਆਈ ਚੈਂਪੀਅਨ ਜਿੱਤਣ ਵਾਲੇ ਗੋਲਡ ਮੈਡਲਿਸਟ ਸੁਖਮੀਤ ਸਮਾਘ ਨਾਲ ਵੀ ਗੱਲਬਾਤ ਕੀਤੀ ਹੈ। ਅੱਜ ਥੋੜ੍ਹਾ ਜਿਹਾ ਹਟ ਕੇ ਕਬੱਡੀ ਤੇ ਹਾਕੀ ਤੋਂ ਇੱਕ ਹੋਰ ਗੇਮ ਨਾਲ ਇੰਟਰੋਡਿਊਸ ਕਰਾ ਰਹੇ ਹਾਂ। ਉਹਦਾ ਜਿਹੜਾ ਇਹ ਕਹਿ ਲਓ ਵੀ ਪੰਜਾਬ ਦਾ ਚੈਂਪੀਅਨ, ਪੰਜਾਬ ਦਾ ਸੁਪਰਸਟਾਰ ਉਸ ਗੇਮ ਦਾ, ਉਹ ਗੇਮ ਹੈਗੀ ਹੈ ਵਾਲੀਬਾਲ ਸ਼ੂਟਿੰਗ। ਤੇ ਪਹਿਲਾਂ ਤੁਹਾਨੂੰ ਉਹਦੇ ਜਿੱਤੇ ਹੋਏ ਇਨਾਮ ਤੇ ਉਹਦੀਆਂ ਜਿੱਤੀਆਂ ਹੋਈਆਂ ਟਰੋਫੀਆਂ ਦੇ ਦਰਸ਼ਨ ਕਰਾਉਣੇ ਆ। ਆਹ ਵੇਖੋ ਸਾਰੀਆਂ, ਸ਼ਾਇਦ ਤਸਵੀਰਾਂ ਵੇਖ ਕੇ ਤੁਹਾਨੂੰ ਪਤਾ ਵੀ ਲੱਗ ਜੇ, ਅੰਦਾਜ਼ਾ ਵੀ ਹੋ ਜੇ ਵੀ ਕੌਣ ਉਹ ਜਾਂਬਾਜ਼ ਖਿਡਾਰੀ ਹੈ ਜਿਹਨੇ ਇਹ ਮਾਰਕਾ ਮਾਰਿਆ ਹੋਇਆ। ਤੇ ਆਓ ਤੁਹਾਨੂੰ ਉਸ ਮਹਾਰਥੀ ਖਿਡਾਰੀ ਦੇ ਨਾਲ ਮਿਲਾਈਏ। ਇਹ ਖਿਡਾਰੀ ਹੈ, ਪੂਰਾ ਨਾਂ ਜੇ ਲਈਏ ਤਾਂ ਸ਼ਾਇਦ ਕੋਈ ਨਾ ਜਾਣਦਾ ਹੋਵੇ। ਅਸਲੀ ਨਾਂ ਹਰਭਜਨ ਸਿੰਘ ਤੇ ਛੋਟਾ ਨਾਂ ਨਿਕਨੇਮ ਪਿੰਡ ਵਾਲਿਆਂ ਨੇ ਜਿਹੜਾ ਦਿੱਤਾ ਹੋਇਆ ਜਾਂ ਘਰਦਿਆਂ ਨੇ, ਉਹ ਭਜਨਾ। ਪਰ ਇਸ ਨਾਮ ਤੋਂ ਜਿਹੜਾ ਹਰ ਕੋਈ ਨਹੀਂ ਜਾਣਦਾ। ਜਦੋਂ ਕਿਤੇ ਵਾਲੀਬਾਲ ਦੀ ਗੱਲ ਚੱਲਦੀ ਹੈ, ਵਾਲੀਬਾਲ ਦੇ ਮੈਚਾਂ ਦੀ ਗੱਲ ਚੱਲਦੀ ਹੈ, ਤਾਂ ਫਿਰ ਗੋਪਾ ਬੱਲ੍ਹੋ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਖਿਡਾਰੀ, ਜਿਹਨੇ ਗੋਪਾ ਬੱਲ੍ਹੋ ਵਜੋਂ ਮਸ਼ਹੂਰੀ ਪ੍ਰਾਪਤ ਕੀਤੀ ਹੈ। ਲਓ ਮਿਲੋ ਗੋਪਾ ਬੱਲ੍ਹੋ ਨੂੰ। ਪੁੱਤਰ ਜੀ, ਸਵਾਗਤ ਹੈ ਤੁਹਾਡਾ। ਤੇ ਆਹ ਲਾਓ ਮਾਈਕ। ਸੋ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਪਿੰਡ ਆ ਕੇ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਤੇ ਤੁਹਾਡੀਆਂ ਜਿਹੜੀਆਂ ਆ ਟਰੋਫੀਆਂ ਦੇਖੀਆਂ, ਦੇਖ ਕੇ ਰੂਹ ਖੁਸ਼ ਹੋ ਗਈ। ਆਮ ਤੌਰ ਤੇ ਮੈਂ ਕਬੱਡੀ ਵਾਲਿਆਂ ਦੇ ਕੋਲੇ ਦੇਖਦਾ ਹੁੰਦਾ ਸੀ ਜਾਂ ਹੋਰ ਗੇਮਾਂ ਦੇ, ਪਰ ਅੱਜ ਪਤਾ ਲੱਗਿਆ ਵੀ ਵਾਲੀਬਾਲ ਦੇ ਵਿੱਚ ਵੀ ਓਨਾ ਕੁਛ ਹੀ ਹੈ। ਆਹ ਜਿੱਤੇ ਹੋਏ ਇਨਾਮ ਤੇ ਮਾਰੀ ਹੋਏ ਮਾਰਕੇ ਬਾਜ਼ੀਆਂ, ਬਹੁਤ ਵਧੀਆ ਲੱਗਿਆ। ਪਹਿਲਾਂ ਇਹ ਦੱਸੋ ਵੀ ਤੁਹਾਡਾ ਗੋਪਾ ਨਾਮ ਇਹ ਕਿਵੇਂ ਪਿਆ, ਇਹਦੇ ਬਾਰੇ ਪਾਓ ਚਾਨਣਾ।
ਇਹ ਨਾ ਜੀ ਅਸੀਂ ਗਏ ਸੀ ਜੋਧਪੁਰ ਚੀਮਾ ਟੂਰਨਾਮੈਂਟ ਤੇ ਖੇਡਣ ਵਾਲੀਬਾਲ ਜੀ।
ਅੱਛਾ।
ਉੱਥੇ ਬੋਡੇ ਦੀ ਟੀਮ ਆਈ ਸੀ, ਉਹ 'ਤੇ ਖੇਡਦਾ ਸੀ ਮੁੰਡਾ ਗੋਪਾ ਜੀ।
ਅੱਛਾ।
ਹਾਂਜੀ।
ਬੱਧਨੀ ਬਿਲਾਸਪੁਰ ਬੋਡੇ, ਉਹ ਪਿੰਡ?
ਹਾਂਜੀ, ਹਾਂਜੀ।
ਅੱਛਾ, ਮੋਗੇ ਜ਼ਿਲ੍ਹੇ ਦਾ।
ਹਾਂਜੀ।
ਠੀਕ ਹੈ।
ਬਸ ਉਹਦੇ ਕਰਕੇ ਜੀ ਗੋਪਾ ਕਹਿਣ ਲੱਗ ਗਏ ਬਾਅਦ 'ਚ ਪਿੰਡ।
ਅੱਛਾ, ਉਹ ਸੀਗਾ ਆਪਣਾ ਬੌਡੇ ਪਿੰਡ ਦੀ ਟੀਮ ਦਾ ਖਿਡਾਰੀ ਸੀ ਗੋਪਾ।
ਹਾਂਜੀ, ਹਾਂਜੀ।
ਅੱਛਾ, ਕਿਹੜੀ ਸਾਈਡ ਖੇਡਦਾ ਹੁੰਦਾ ਸੀ ਉਹ?
ਉਹ ਰਾਈਟ ਸਾਈਡ ਖੇਡਦਾ ਹੁੰਦਾ ਸੀ।
ਅੱਛਾ, ਰਾਈਟ ਸਾਈਡ ਖੇਡਦਾ ਸੀ। ਤੇ ਉਹਦਾ ਕੀ ਸਟਾਈਲ ਸੀ ਜਿਹੜਾ ਤੁਹਾਡੇ ਨਾਲ ਮੈਚ ਕਰਦਾ ਸੀ?
ਉਹ ਜ਼ਿਆਦਾ ਬਾਲ ਜੰਪ ਲੈ ਕੇ ਮਾਰਦੇ ਸੀ।
ਜੰਪ ਲੈ ਕੇ ਜਿਹੜੀ ਬਾਲ ਮਾਰਨੀ।
ਹਾਂਜੀ ਹਾਂਜੀ ਹਾਂਜੀ
ਤੇ ਅੱਛਾ, ਉਸ ਤੋਂ ਉਹਦੇ ਤੋਂ ਫਿਰ ਤੁਹਾਨੂੰ ਨਾਂ ਦਿੱਤਾ ਵੀ ਗੋਪਾ।
ਹਾਂਜੀ ਹਾਂਜੀ
ਬਾ ਉਹਦੇ ਵਾਲਾ ਨਾਂ ਉਹ ਕਹ ਲਓ ਵੀ ਤੁਹਾਨੂੰ ਮਿਲ ਗਿਆ।
ਹਾਂਜੀ
ਅੱਛਾ, ਤੇ ਸਟਾਰਟਿੰਗ ਤੁਹਾਡੀ ਜਿਹੜੀ ਹੈ ਵਾਲੀਬਾਲ, ਆਮ ਤੌਰ ਤੇ ਜਿਹੜੇ ਆਮ ਪਿੰਡਾਂ ਦੇ ਖਿਡਾਰੀ ਹੁੰਦੇ ਨੇ ਨਾ, ਪਿੰਡਾਂ ਦੇ ਜਿਹੜੇ ਮੁੰਡੇ ਖੁੰਡੇ ਹੁੰਦੇ ਨੇ, ਉਹ ਕਬੱਡੀ ਨੂੰ ਵੱਧ ਤਰਜੀਹ ਦਿੰਦੇ ਨੇ, ਤੇ ਤੁਸੀਂ ਵਾਲੀਬਾਲ ਦੇ ਵਿੱਚ ਆਏ। ਤੇ ਸਟਾਰਟਿੰਗ ਤੁਹਾਡੀ ਜਦੋਂ ਤੁਸੀਂ ਸਕੂਲ ਦੇ ਵਿੱਚ, ਜਦੋਂ ਆਪਦੇ ਪਿੰਡ ਦੇ ਸਕੂਲ, ਤੁਸੀਂ ਬੱਲ੍ਹੋ ਪਿੰਡ ਦੇ ਸਕੂਲ ਦੇ ਵਿੱਚ ਹੀ ਪੜ੍ਹਦੇ ਸੀ, ਤੇ ਪਹਿਲਾਂ ਕਿਹੜੀ ਗੇਮ ਖੇਡਦੇ ਰਹੇ?
ਹਾਂਜੀ। ਪਹਿਲਾਂ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਰਿਹਾ ਜੀ।
ਨੈਸ਼ਨਲ ਸਟਾਈਲ ਕਬੱਡੀ।
ਹਾਂਜੀ।
ਅੱਛਾ, ਇਹ ਤੁਸੀਂ ਕਿੱਥੇ ਤੱਕ ਖੇਡੀ? ਉਹ ਪੰਜਾਬ ਖੇਡੀ ਜਾਂ ਜ਼ਿਲ੍ਹੇ ਵੱਲੋਂ, ਸੰਗਰੂਰ ਜ਼ਿਲ੍ਹੇ ਵੱਲੋਂ, ਬਠਿੰਡੇ ਜ਼ਿਲ੍ਹੇ ਵੱਲੋਂ ਖੇਡੀ ਜਾਂ ਕਿਵੇਂ?
ਮੈਂ ਸੰਗਰੂਰ ਜ਼ਿਲ੍ਹੇ ਵੱਲੋਂ ਵੀ ਖੇਡਿਆ ਜੀ।
ਅੱਛਾ, ਸੰਗਰੂਰ ਜ਼ਿਲ੍ਹੇ ਵੱਲੋਂ।
ਪਹਿਲਾਂ ਬਠਿੰਡੇ ਜ਼ਿਲ੍ਹੇ ਵੱਲੋਂ ਖੇਡਿਆ 17 ਸਾਲੀ ਜੀ।
ਅੱਛਾ,
ਫਿਰ 19 ਸਾਲੀ 'ਚ ਸੰਗਰੂਰ ਜ਼ਿਲ੍ਹੇ ਵੱਲੋਂ ਖੇਡਿਆ ਜੀ।
ਸੰਗਰੂਰ ਜ਼ਿਲ੍ਹੇ ਵੱਲੋਂ।
ਹਾਂਜੀ
ਅੱਛਾ, ਤੇ ਪੰਜਾਬ ਪੱਧਰ ਤੇ ਕੋਈ ਪੋਜੀਸ਼ਨ ਆਈ ਉਹਦੇ 'ਚ?
ਹਾਂਜੀ। ਬਠਿੰਡੇ ਵੱਲੋਂ ਖੇਡਿਆ ਸੈਕਿੰਡ ਸੀਗੇ ਜੀ।
ਅੱਛਾ, ਉਦੋਂ ਫਸਟ ਆਏ ਸੀ।
ਜਦੋਂ ਸੰਗਰੂਰ ਵੱਲੋਂ ਖੇਡਿਆ ਫਸਟ ਸੀਗੇ ਜੀ। ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫਿਰ ਪਲੱਸ 2 ਕਿਹੜੇ ਸਕੂਲ ਚੋਂ ਕੀਤੀ?
ਪਲੱਸ 2 ਪੱਖੋ ਕਲਾਂ ਤੋਂ ਕਰੀ ਹੈ ਜੀ।
ਪੱਖੋ ਕਲਾਂ। ਉੱਥੇ ਫਿਰ ਕਿਹੜੀਆਂ ਕਿਹੜੀਆਂ ਗੇਮਾਂ ਖੇਡੀਆਂ?
ਉੱਥੇ ਕਬੱਡੀ, ਨੈਸ਼ਨਲ ਸਟਾਈਲ ਕਬੱਡੀ ਖੇਡਦੇ ਰਹੇ ਹਾਂ ਜੀ।
ਅੱਛਾ, ਨੈਸ਼ਨਲ ਸਟਾਈਲ ਕਬੱਡੀ ਖੇਡੀ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਕਾਲਜ ਦੇ ਵਿੱਚ ਤੁਸੀਂ?
ਮੈਂ SD college ਬਰਨਾਲੇ ਪੜ੍ਹਦਾ ਰਿਹਾ ਜੀ।
ਅੱਛਾ, SD college ਬਰਨਾਲੇ। ਤੇ ਉੱਥੇ ਫਿਰ ਉਦੋਂ DP ਸੀਗਾ ਬਹਾਦਰ ਸਿੰਘ ਹੋੜਲੇ ਕਲਾਂ ਵਾਲਾ ਬਹਾਦਰ, ਨੈਸ਼ਨਲ ਸਟਾਈਲ ਕਬੱਡੀ ਦਾ ਤਕੜਾ ਖਿਡਾਰੀ ਹੈ ਉਹ ਆਪਣੇ ਸਮੇਂ ਦਾ।
ਹਾਂਜੀ। ਬਹਾਦਰ ਸਿੰਘ ਸੀਗੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਹਾਦਰ ਸਿੰਘ ਦੇ ਸਮੇਂ ਦੇ ਵਿੱਚ ਤੁਸੀਂ ਉੱਥੇ ਖੇਡੀ ਆਪਣਾ ਨੈਸ਼ਨਲ ਸਟਾਈਲ ਕਬੱਡੀ, ਤੇ ਫਿਰ ਯੂਨੀਵਰਸਿਟੀ ਲੈਵਲ ਤੇ ਕੋਈ ਪੋਜੀਸ਼ਨ, ਕੋਈ ਮੈਚ ਯਾਦਗਾਰੀ ਹੋਵੇ ਤਾਂ?
ਹੂੰ। ਹਾਂਜੀ ਹਾਂਜੀ। ਨਹੀਂ, ਉਹ ਬਰਨਾਲੇ ਜ਼ਿਲ੍ਹੇ ਟੀਮ ਠੀਕ ਹੀ ਹੁੰਦੀ ਸੀ, ਇੰਨੀ ਵਧੀਆ ਨਹੀਂ ਹੁੰਦੀ।
ਅੱਛਾ, ਇੰਨੀ ਵਧੀਆ ਨਹੀਂ ਸੀ।
ਹਾਂਜੀ ਹਾਂਜੀ ਹਾਂ।
ਹਾਂ, ਕਿਉਂਕਿ ਮੈਂ ਬਹਾਦਰ ਸਿੰਘ ਨੂੰ।
ਅਨੰਦਪੁਰ ਸਾਹਿਬ ਖੇਡਣ ਗਏ ਸੀ ਇੱਕ ਵਾਰ ਚੈਂਪੀਅਨਸ਼ਿਪ ਜੀ।
ਅੱਛਾ ਅੱਛਾ ਅੱਛਾ
ਹਾਂਜੀ। ਉਦੋਂ ਸ਼ਾਇਦ ਅਸੀਂ ਕੁਆਟਰ ਫਾਈਨਲ ਮੈਚ ਹੀ ਹਾਰ ਗਏ ਸੀਗੇ।
ਅੱਛਾ ਅੱਛਾ ਅੱਛਾ, ਤੇ ਫਿਰ ਇਹ ਵਾਲੀਬਾਲ ਵੱਲ ਕਿਵੇਂ ਆਉਣਾ ਹੋਇਆ?
ਹਾਂਜੀ। ਇਹ ਸਾਡੇ ਪਹਿਲਾਂ ਪੁਰਾਣੇ ਪਲੇਅਰ ਖੇਡਦੇ ਸੀ ਪਿੰਡ ਵਾਲੀਬਾਲ ਜੀ।
ਪਿੰਡ ਦੇ?
ਹਾਂਜੀ।
ਅੱਛਾ, ਕਿਹੜੇ ਕੀ ਨਾਂ ਸੀ ਉਹਨਾਂ ਦੇ ਪੁਰਾਣੇ ਦਾ?
ਉਹਨਾਂ ਇਹ ਬਿੰਦਰ ਸੀਗਾ ਜੀ ਇੱਕ, ਗੁਲਾਬ ਸਿੰਘ ਸੀ, ਬਲਰਾਜ ਸਿੰਘ ਸੀ, ਭੋਲਾ ਹੁੰਦਾ ਸੀ ਜੀ, ਬੁੱਧੂ ਸਿੱਖ ਹੁੰਦਾ ਸੀ, ਬਹੁਤ ਪਲੇਅਰ ਪੁਰਾਣੇ ਸੀ।
ਅੱਛਾ ਅੱਛਾ, ਹਾਂ, ਅੱਛਾ ਅੱਛਾ ਅੱਛਾ।
ਉਹ ਫਿਰ ਮੈਨੂੰ ਨੈੱਟ ਕੱਢਣ ਲਾ ਲੈਂਦੇ ਜਦੋਂ ਬੰਦਾ ਘੱਟ ਹੁੰਦਾ, ਕਹਿੰਦੇ ਵੀ ਆ ਜਾ ਤੁਸੀਂ।
ਆ ਵੀ ਛੋਟਾ ਜਿਹਾ ਮੁੰਡਾ, ਚੱਲ ਸਟਾਰਟਿੰਗ ਦੇ ਵਿੱਚ, ਉਹ ਬਚਪਨ ਦੇ ਵਿੱਚ, ਹਾਂ, ਨੈਟ ਕੱਢ।
ਹਾਂਜੀ ਹਾਂ। ਉਹ ਕਹੇ ਬੰਦਾ ਕਈ ਵਾਰ ਘੱਟ ਹੁੰਦਾ ਖੇਡਣ ਵਾਲਾ, ਉਹ ਕਹਿੰਦੇ ਯਾਰ ਤੂੰ ਨੈੱਟ ਕੱਢ ਦੇ, ਆ ਜਾ। ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਉਹ ਹੌਲੀ ਹੌਲੀ ਫਿਰ ਉਹਨਾਂ ਟੂਰਨਾਮੈਂਟ 'ਤੇ ਜਾਣ ਲੱਗੇ ਜੀ।
ਅੱਛਾ ਅੱਛਾ, ਫਿਰ ਤੁਸੀਂ ਮਤਲਬ ਕਿੰਨੇ ਸਾਲ ਫਿਰ ਨੈੱਟ 'ਤੇ ਖੇਡੇ?
ਹਾਂਜੀ। ਨੈੱਟ 'ਤੇ ਮੈਂ 3 ਸਾਲ ਖੇਡਿਆ ਜੀ।
ਕਿਉਂਕਿ ਨੈੱਟ ਦੀ ਵੀ ਬੜੀ ਕਲਾ ਹੁੰਦੀ ਹੈ ਨਾ ਇਹ।
ਹਾਂਜੀ ਹਾਂ।
ਕਈ ਵਾਰੀ ਇਹ ਹੁੰਦਾ ਵੀ ਜਦੋਂ ਬਾਲ ਉੱਥੇ ਹੀ ਹੁੰਦੀ ਹੈ ਤਾਂ ਡਰੋਪ ਕਰਨੀ ਵਗੈਰਾ ਇਸ ਤਰ੍ਹਾਂ ਵੀ ਇਹਦਾ ਹੁੰਦਾ।
ਹਾਂਜੀ ਹਾਂਜੀ।
ਉਹ ਨੈੱਟ ਦੀ ਬੜੀ ਜਿਹੜੀ ਕਲਾ ਦੀ ਖੇਡ ਹੈ ਬਾਲ ਕੱਢਣੀ।
ਹੂੰ।
ਅੱਛਾ, ਫਿਰ ਉਸ ਤੋਂ ਬਾਅਦ ਫਿਰ ਨੈੱਟ ਤੋਂ ਬਾਅਦ ਫਿਰ ਕਿਹੜੀ ਸਾਈਡ ਖੇਡੇ ਤੁਸੀਂ?
ਨੈੱਟ ਤੋਂ ਬਾਅਦ ਜੀ ਮੈਂ ਰਾਈਟ ਸਾਈਡ ਖੇਡਿਆ ਸੀ। ਮੁੰਡਾ ਜਿਹੜਾ ਪਹਿਲਾਂ ਖੇਡਦਾ ਸੀ ਹਰੀ, ਉਹ ਵਗ ਗਿਆ ਸੀ ਬਾਹਰ ਜੀ।
ਅੱਛਾ।
ਫੋਰਨ ਵਗ ਗਿਆ ਸੀ।
ਅੱਛਾ, ਉਹ ਫੋਰਨ ਚਲਿਆ ਗਿਆ।
ਫਿਰ ਮੈਂ ਉਹਦੀ ਜਗ੍ਹਾ 'ਤੇ ਖੇਡਣ ਗਿਆ ਸੀਗਾ ਜੀ ਰਾਈਟ ਸਾਈਡ।
ਅੱਛਾ, ਉਹਦੀ ਜਗ੍ਹਾ ਤੇ ਫਿਰ ਰਾਈਟ ਸਾਈਡ ਖੇਡਣਾ ਸ਼ੁਰੂ।
ਹਾਂਜੀ ਹਾਂ। ਹਾਂਜੀ।
ਫਿਰ ਕਿੰਨੇ ਸਾਲ ਖੇਡੇ?
ਮੈਂ ਜੀ 2 ਕੁ ਸਾਲ ਰਾਈਟ ਸਾਈਡ ਖੇਡਿਆ ਜੀ, ਫਿਰ ਉਸ ਤੋਂ ਬਾਅਦ ਸੈਂਟਰ ਜੀ।
ਅੱਛਾ ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਸੈਂਟਰ ਖੇਡਣਾ ਸ਼ੁਰੂ ਕਰਤਾ।
ਹਾਂਜੀ ਹਾਂਜੀ।
ਅੱਛਾ, ਫਿਰ ਸੈਂਟਰ ਵਾਲਾ ਵੀ ਕੋਈ ਛੱਡ ਗਿਆ ਸੀ ਜਾਂ ਸਾਡਾ ਜਵਾਨ ਹੀ ਤਕੜਾ ਇੰਨਾ ਹੋ ਗਿਆ ਸੀ ਵੀ ਆਪੇ ਕਹਿੰਦੇ ਵੀ ਸੈਂਟਰ ਤੇ ਆ ਜਾ?
ਨਹੀਂ ਨਹੀਂ, ਜਿਹੜਾ ਉਦੋਂ ਕਈ ਵਾਰੀ ਮੈਚ ਅੜ ਉੜ ਜਾਂਦਾ ਸੀ ਸਾਈਡ ਤੋਂ, ਫਿਰ ਸੈਂਟਰ 'ਤੇ ਜਾਣਾ ਪੈ ਜਾਂਦਾ ਸੀਗਾ ਜੀ।
ਅੱਛਾ, ਅੜਨ ਦਾ ਮਤਲਬ ਜਦੋਂ
ਹਾਂਜੀ ਹਾਂ। ਵੀ ਬਰੋਬਰੀ ਚੱਲੀ ਜਾਂਦਾ ਮੈਚ, ਫਸ ਜਾਂਦਾ ਸੀ।
ਅੱਛਾ, ਫਿਰ ਸੈਂਟਰ ਦੇ ਵਿੱਚ ਕਿ ਸੈਂਟਰ ਵਾਲਾ ਥੱਕ ਜਾਂਦਾ ਸੀ ਜਾਂ ਕੋਈ ਕਾਰਨ ਹੋਰ ਸੀ?
ਹਾਂਜੀ। ਨਹੀਂ ਨਹੀਂ, ਸੈਂਟਰ ਵਾਲਾ ਨਾ ਥੋੜ੍ਹਾ ਜਿਹਾ ਉਹਨਾਂ ਦੀ ਉਮਰ ਵੱਧ ਸੀ ਇੱਕ ਤਾਂ ਜੀ ਬਿੰਦਰ ਦੀ, ਫਿਰ ਉਹ ਸਾਈਡ 'ਤੇ ਹੋ ਜਾਂਦੇ ਸੀ।
ਅੱਛਾ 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 ਅੱਛਾ, ਉਹ ਸਾਈਡ ਤੇ ਹੋ ਕੇ।
ਹਾਂਜੀ ਹਾਂ, ਉਹ ਅੰਡਰ ਹੈਂਡ ਜ਼ਿਆਦਾ ਖੇਡਦੇ ਸੀ, ਅਟੈਕ ਘੱਟ ਮਾਰਦੇ ਸੀ।
ਅੱਛਾ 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 ਅੱਛਾ।
ਹਾਂਜੀ ਹਾਂ।
ਇੱਕ ਜਿਹੜਾ ਇਹ ਇੱਕ ਪਿੰਡ ਦੇ ਸੀਗੇ, ਤੁਹਾਡਾ ਜਦੋਂ ਤੁਹਾਡੇ ਪਿੰਡ ਬੱਲ੍ਹੋ ਵੱਲੋਂ ਤੁਸੀਂ ਖੇਡਦੇ ਸੀ ਤਾਂ ਫਿਰ ਜਦੋਂ ਇੱਕ ਪਿੰਡ ਦਾ ਮੁਕਾਬਲਾ ਹੁੰਦਾ ਤੇ ਫਿਰ ਕਿਹੜੇ ਪਿੰਡ ਦੇ ਨਾਲ ਤੁਹਾਡਾ ਬਹੁਤ ਫਸਵਾਂ ਮੁਕਾਬਲਾ ਹੁੰਦਾ ਸੀ?
ਹਾਂਜੀ।
ਕਿਹੜੇ ਕਿਹੜੇ ਪਿੰਡ ਚੁਣੌਤੀ ਦਿੰਦੇ ਜਿਨ੍ਹਾਂ ਤੋਂ?
ਟੀਮਾਂ ਉਹ ਬਹੁਤ ਵਧੀਆ ਸਾਰੀਆਂ ਜੀ, ਜਿਵੇਂ ਚੱਕ ਕਲਾਂ ਦੀ ਟੀਮ ਹੁੰਦੀ ਸੀ ਵਧੀਆ, ਦੌਲਤਪੁਰੇ ਦੀ ਹੁੰਦੀ ਸੀ, ਕਾਲੀ ਵਾਲੇ ਦੀ ਹੁੰਦੀ ਸੀ, ਨੱਥੂ ਵਾਲਾ ਗਰਬੀ, ਬਾਂਦਰ ਡੋੜ, ਭੈਣੀ ਵਾਹੀਆ ਦੀ ਟੀਮ ਹੁੰਦੀ ਸੀ।
ਅੱਛਾ। ਅੱਛਾ। ਅੱਛਾ ਅੱਛਾ। ਅੱਛਾ। ਅੱਛਾ, ਇਹ ਸਾਰੀਆਂ ਤਕੜੀਆਂ ਟੀਮਾਂ ਸੀ।
ਹਾਂਜੀ। ਫਿਰੋਜ਼ ਸ਼ਾਹ ਦੀ ਟੀਮ ਵਧੀਆ ਹੁੰਦੀ ਸੀ।
ਅੱਛਾ, ਤੇ ਇਹਨਾਂ ਦੇ ਕੋਈ ਖਿਡਾਰੀਆਂ ਬਾਰੇ ਯਾਦ ਆ ਵੀ ਕਿਹੜੇ ਕਿਹੜੇ ਖਿਡਾਰੀ ਸੀ ਇਹਨਾਂ ਦੇ ਤਕੜੇ ਖਿਡਾਰੀ, ਜਿਨ੍ਹਾਂ ਦੇ ਨਾਂ ਲੈਣਾ ਚਾਹੋ ਵੀ ਆਹ ਫਲਾਣਾ ਬੰਦਾ ਸੀ?
ਹਾਂਜੀ। ਜਿਵੇਂ ਚੱਕ ਕਲਾਂ ਦਾ ਹੌਲਦਾਰ ਸੀਗਾ ਜੀ, ਰੂਪ ਉਹ ਚੱਕ ਕਲਾਂ, ਜੂਪਾ ਚੱਕ ਕਲਾਂ, ਵਧੀਆ ਪਲੇਅਰ ਸੀ ਤਿੰਨੇ ਜੀ।
ਅੱਛਾ। ਅੱਛਾ। ਅੱਛਾ, ਵਧੀਆ। ਅੱਛਾ ਅੱਛਾ।
ਹਾਂਜੀ।
ਆਮ ਤੌਰ ਤੇ ਜਿਹੜੇ ਤਕੜੇ ਖਿਡਾਰੀ ਹੁੰਦੇ ਉਹ ਸੈਂਟਰ ਤੇ ਸਾਈਡਾਂ ਹੀ ਖੇਡਦੇ?
ਹਾਂਜੀ ਹਾਂ, ਫਿਰ ਡਿਫੈਂਸ ਵਾਲੇ ਮਗਰ ਡਿਫੈਂਸ ਵਾਲੇ ਹੁੰਦੇ ਜੀ ਥਰਡ 'ਚ।
ਅੱਛਾ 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 ਅੱਛਾ।
ਹਾਂਜੀ। ਅਤੇ
ਤੇ ਹੋਰ ਪਿੰਡਾਂ ਦੇ ਦੂਜਿਆਂ ਦੇ?
ਜਿਵੇਂ ਦੌਲਤਪੁਰ ਦਾ ਲੱਖਾ ਸੀਗਾ ਜੀ, ਬਹੁਤ ਵਧੀਆ ਪਲੇਅਰ ਸੀਗਾ ਜੀ।
ਅੱਛਾ।
ਅਤੇ ਕਾਲੀ ਵਾਲੇ ਦਾ ਪਿੰਦਾ ਹੁੰਦਾ ਸੀਗਾ ਜੀ,
ਅੱਛਾ।
ਭੈਣੀ ਦਾ ਕਾਮਲ ਅਤੇ ਸੋਨੀ।
ਅੱਛਾ।
ਹੂੰ। ਅਤੇ ਇੱਕ ਹੁੰਦਾ ਸੀਗਾ ਜੀ ਫਿਰੋਜ਼ ਸ਼ਾਹ ਦਾ ਬਿੰਦੀ ਜੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਫਿਰ ਤੁਹਾਡਾ ਜਿਹੜਾ ਅਸਲੀ ਨਾਮ ਬਣਿਆ ਉਹ ਕਿਹੜੇ ਸੰਨ 'ਚ ਬਣਿਆ, ਕਿ ਕਿੱਥੇ ਕੁ ਤੱਕ ਤੁਸੀਂ? ਕਿਉਂਕਿ ਪਹਿਲਾਂ ਤਾਂ ਸ਼ੁਰੂ ਤੋਂ ਤਾਂ ਜਿੱਤਾਂ ਹੁੰਦੀਆਂ ਨਹੀਂ ਹੁੰਦੀਆਂ, ਪਹਿਲਾਂ ਤਾਂ ਹਾਰਾਂ ਵੀ ਹੁੰਦੀਆਂ ਨੇ, ਜਿਹੜੇ ਹਾਰ ਕੇ ਹੀ ਜਿੱਤ ਵੱਲ ਦਾ ਰਾਹ ਲੱਭਦਾ ਹੁੰਦਾ, ਕਿਉਂਕਿ ਇੱਕ ਵਾਰ ਜਿੱਤਣ ਲਈ ਵਾਰ-ਵਾਰ ਹਾਰਨਾ ਵੀ ਪੈਂਦਾ।
ਨਹੀਂ ਨਹੀਂ, ਹਾਂਜੀ। ਹਾਂਜੀ ਹਾਂਜੀ।
ਤੇ ਉਹ ਫਿਰ ਤੁਸੀਂ ਕਦੋਂ ਤੋਂ ਨਾਮ ਬਣਿਆ ਤੇ ਕਦੋਂ ਤੋਂ ਜਿੱਤਾਂ ਸ਼ੁਰੂ ਕਰਨੀਆਂ ਸ਼ੁਰੂ ਕੀਤੀਆਂ?
ਉਹ ਸਾਡੇ ਪਿੰਡ ਟੂਰਨਾਮੈਂਟ ਹੋਇਆ ਸੀ 2007 'ਚ ਜੀ।
ਅੱਛਾ।
ਉਹ ਸਾਡੇ ਪਿੰਡ 'ਚ ਮੁੰਡਾ ਖੇਡੇ ਨੱਥੂ ਵਾਲੇ ਦਾ ਜੱਸੂ,
ਅੱਛਾ।
ਉਸ ਸਾਲ ਅਸੀਂ ਪੋਜੀਸ਼ਨ ਸੀ ਫਾਸਟ ਸੀਗੀ ਪਿੰਡੋਂ, ਸਾਰੀ ਟੀਮ ਹਰਾਤੀ ਸੀ।
ਅੱਛਾ ਅੱਛਾ।
ਉਸ ਤੋਂ ਬਾਅਦ ਉਹ ਫਿਰ ਸਾਡਾ ਪੱਕਾ ਹੀ ਖੇਡਣ ਲੱਗ ਗਿਆ, ਫਿਰ ਅਸੀਂ ਜਿੱਤਦੇ ਹੀ ਰਹਿਣ ਲਗਾਤਾਰ, ਬਹੁਤ ਟੂਰਨਾਮੈਂਟ ਜਿੱਤੇ ਜੀ।
ਅੱਛਾ ਅੱਛਾ।
ਹਾਂਜੀ ਹਾਂ।
ਫਿਰ ਤੁਸੀਂ ਲਗਾਤਾਰ ਫਿਰ
ਹਾਂ, ਉਹ 3 ਸਾਲ ਖੇਡੇ ਸਾਡੇ ਪਿੰਡ ਜੱਸੂ ਅਤੇ ਇਸ ਤੋਂ ਬਾਅਦ ਫਿਰ ਮੈਂ 4 ਸਾਲ ਨੱਥੂਵਾਲ 'ਚ ਖੇਡਿਆ ਜੀ, ਉਹਨਾਂ ਦੇ ਪਿੰਡ 'ਚ।
ਜਿਹੜੇ ਅੱਛਾ, ਫਿਰ ਉਹਨਾਂ ਦੇ ਪਿੰਡ 'ਚ।
ਹਾਂ, ਹਾਂਜੀ ਹਾਂਜੀ।
ਅੱਛਾ, ਫਿਰ ਵੀ ਤੁਸੀਂ
ਹਾਂਜੀ ਹਾਂ, ਫਿਰ ਵੀ ਵਧੀਆ ਖੇਡਦੇ ਰਹੇ ਜਿੱਤਦੇ ਰਹੇ।
ਜਿੱਤਾਂ ਜਿੱਤੀਆਂ ਉੱਥੇ ਜਾ ਕੇ।
ਹਾਂਜੀ ਹਾਂਜੀ।
ਅੱਛਾ, ਤੇ ਅੱਛਾ, ਇਹਦੇ ਵਿੱਚ ਇਹ ਦੱਸੋ ਵੀ ਫਿਰ ਜਿਵੇਂ ਕਬੱਡੀ ਦਾ ਹੁੰਦਾ ਹੈ ਵੀ ਇੱਕ ਖਿਡਾਰੀ ਬਾਹਰੋਂ, ਦੋ ਖਿਡਾਰੀ ਬਾਹਰੋਂ ਤੇ ਆਲ ਓਪਨ ਕਲੱਬਾਂ ਦੀਆਂ ਟੀਮਾਂ, ਇਹ ਵਾਲੀਬਾਲ ਦੇ ਵਿੱਚ ਵੀ ਇਸ ਤਰ੍ਹਾਂ ਹੁੰਦਾ, ਉਹਦੇ ਬਾਰੇ ਦੱਸੋ।
ਹਾਂਜੀ ਹਾਂ, ਨਰੋਲ ਵੀ ਹੋ ਜਾਂਦੀ ਹੈ ਜੀ ਕਦੇ ਕਦੇ, ਇੱਕ ਬਾਹਰੋਂ ਵੀ ਹੁੰਦਾ, ਦੋ ਬਾਹਰੋਂ ਵੀ ਕਰਾ ਦਿੰਦਾ ਜਾਂ ਆਲ ਓਪਨ ਵੀ ਹੋ ਜਾਂਦੀ ਜੀ।
ਅੱਛਾ, ਨਰੋਲ ਪਿੰਡ ਵੀ। ਅੱਛਾ, ਆਲ ਓਪਨ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਅੱਛਾ, ਇਸ ਤਰ੍ਹਾਂ ਇਹਦੇ ਵਿੱਚ ਵੀ ਇੰਨੇ ਚੱਲਦਾ। ਫਿਰ ਇਨਾਮ ਵੀ ਉਵੇਂ ਹੀ ਦਿੰਦੇ ਨੇ ਜਿਵੇਂ ਕਬੱਡੀ ਵਾਲਿਆਂ ਨੂੰ ਮੋਟੇ ਇਨਾਮ ਮਿਲ ਜਾਂਦੇ ਨੇ ਵੀ ਇੱਕ ਰੇਟ ਤੇ ਇੰਨਾ, ਇੱਕ ਤੇ ਇੰਨਾ, ਕੋਈ ਇਸ ਤਰ੍ਹਾਂ ਕੋਈ ਵਾਲੀਬਾਲ?
ਹਾਂਜੀ ਹਾਂਜੀ। ਨਹੀਂ, ਇੰਨੇ ਜ਼ਿਆਦਾ ਤਾਂ ਨਹੀਂ ਹੁੰਦੇ ਜੀ, ਵੈਸੇ ਵਧੀਆ ਹੁੰਦੀ ਹੁਣ ਵਧੀਆ ਜੀ।
ਅੱਛਾ, ਹੁਣ ਵੱਧ ਗਏ।
ਹਾਂ, ਪਹਿਲਾਂ ਸਟਾਰਟਿੰਗ ਤਾਂ ਥੋੜ੍ਹੀ ਇਨਾਮ ਹੁੰਦੇ ਸੀ ਇਹਦੇ ਵਾਲੀਬਾਲ ਦੇ ਜੀ।
ਅੱਛਾ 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 ਅੱਛਾ, ਫਿਰ ਤੁਸੀਂ ਜਦੋਂ ਆਲ ਓਪਨ ਖੇਡਣੀ ਸ਼ੁਰੂ ਕੀਤੀ ਜਾਂ ਕਿਸੇ ਇੱਕ ਪਿੰਡ ਦੇ ਵਿੱਚੋਂ, ਜਿਵੇਂ ਤੁਸੀਂ ਹੁਣ ਦੱਸਿਆ ਵੀ ਤੁਸੀਂ ਨੱਥੋਵਾਲ ਦੇ ਵਿੱਚ ਖੇਡਦੇ ਰਹੇ, ਹੋਰ ਕਿਹੜੇ ਕਿਹੜੇ ਪਿੰਡਾਂ ਵੱਲੋਂ ਖੇਡੇ ਫਿਰ?
ਹਾਂਜੀ ਹਾਂ। ਹਾਂਜੀ ਹਾਂਜੀ। ਮੈਂ ਚੱਕ ਕਲਾਂ ਵੱਲੋਂ ਵੀ ਖੇਡਿਆ ਜੀ, ਬੌਡਿਆਂ ਦੀ ਟੀਮ 'ਚ ਖੇਡਿਆ, ਨੱਥੂਵਾਲ 'ਚ, ਭੈਣੀ 'ਚ ਵੀ ਖੇਡਦਾ ਰਿਹਾ ਜੀ।
ਅੱਛਾ ਅੱਛਾ ਅੱਛਾ, ਜਦੋਂ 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 ਬੌਡਿਆਂ ਦੀ ਟੀਮ 'ਚ ਖੇਡੇ ਤਾਂ ਉਹ ਗੋਪਾ ਖੇਡਦਾ ਸੀ ਜਿਹਨੂੰ ਦੇਖ ਕੇ ਤੁਹਾਡਾ ਤਖੱਲਸ ਗੋਪਾ ਨਾਮ ਮਿਲਿਆ ਉਹ?
ਹੂੰ। ਨਹੀਂ, ਉਹ ਘੱਟ ਖੇਡਦੇ ਸੀ, ਖੇਡਦੇ ਸੀ ਕਦੇ ਕਦੇ ਆਉਂਦੇ ਸੀ ਜੀ।
ਅੱਛਾ, ਉਹ ਮਤਲਬ ਰਿਟਾਇਰਮੈਂਟ ਦੇ ਨੇੜੇ ਹੀ ਸੀ।
ਹਾਂਜੀ ਹਾਂ। ਹਾਂਜੀ ਹਾਂਜੀ।
ਅੱਛਾ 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 ਅੱਛਾ, ਤੇ ਅੱਛਾ, ਹੋਰ ਕਿਹੜੇ ਕਿਹੜੇ ਪਿੰਡਾਂ 'ਚ ਫਿਰ ਖੇਡੇ?
ਉਹ ਤੋਂ ਬਾਅਦ ਕੈਨੇਡਾ ਚਲੇ ਗਏ ਜੀ ਫਿਰ। ਹਾਂਜੀ। ਮੈਂ ਤਲਵੰਡੀ ਮੱਝੂ 'ਚ ਵੀ ਖੇਡਦਾ ਰਿਹਾ ਜੀ, ਭੈਣੀ 'ਚ,
ਅੱਛਾ ਅੱਛਾ
ਤਕਰੀਬਨ ਸਾਰੀਆਂ ਟੀਮਾਂ 'ਚ ਖੇਡਿਆ ਜੀ।
ਅੱਛਾ, ਲਗਭਗ ਹਾਂ, ਜਿੱਥੇ ਜਿੱਥੇ ਕਿਤੇ ਕੋਈ ਇੱਕ ਬਾਹਰੋਂ ਆ ਗਿਆ ਜਾਂ ਦੋ ਬਾਹਰੋਂ ਆ ਗਏ ਤਾਂ ਉੱਥੇ ਜਿਹੜੇ ਆਪੋ ਆਪਣੇ ਸੈੱਟ ਬਣਾ ਲੈਂਦੇ ਸੀ।
ਹਾਂਜੀ, ਜਿਹੜੀ ਵਧੀਆ ਟੀਮਾਂ ਸਾਰੀਆਂ 'ਚ ਖੇਡਿਆ ਮੈਂ। ਹਾਂਜੀ ਹਾਂ। 2 ਸਾਲ ਖੰਜਰਾਲ 'ਚ ਵੀ ਖੇਡਿਆ ਜੀ ਮੈਂ।
ਅੱਛਾ, ਫਿਰ ਉਹ ਜਦੋਂ ਤੁਹਾਡੇ ਇਸ ਤਰ੍ਹਾਂ ਫਿਰ ਆਲ ਓਪਨ ਦਾ ਸੀਗਾ ਜਿਹੜਾ, ਇਹ ਕਿੰਨੇ ਕੁ ਮੈਚ ਖੇਡੇ ਜਿਹੜੇ ਆਲ ਓਪਨ ਦੇ ਸੀਗੇ?
ਹਾਂਜੀ। ਆਲ ਓਪਨ ਦੇ ਬਹੁਤ ਮੈਚ ਖੇਡਿਆ ਜੀ ਮੈਂ, ਸੀਜ਼ਨ ਦੇ ਇੱਕ ਸਾਲ 'ਚ 60-70 ਟੂਰਨਾਮੈਂਟ ਖੇਡਦਾ ਨੇ ਜੀ।
ਅੱਛਾ, 60-70 ਟੂਰਨਾਮੈਂਟ ਇੱਕ ਸਾਲ ਦੇ ਵਿੱਚ।
ਹਾਂਜੀ ਹਾਂ। ਹਾਂਜੀ।
ਤੇ ਅੰਦਾਜ਼ਨ ਕਿੰਨੀਆਂ ਕੁ ਜਿੱਤਾਂ ਜਿੱਤੀਆਂ ਉਹਦੇ ਚੋਂ?
2007 ਤੋਂ ਲੈ ਕੇ ਜੀ 17-18 ਤੱਕ ਵਧੀਆ ਜਿੱਤਦੇ ਰਹੇ ਜੀ।
ਅੱਛਾ, 17-18 ਤੱਕ, ਮਤਲਬ 10 ਸਾਲ, 10-11 ਸਾਲ ਮਤਲਬ ਟੋਪਰਾਂ ਦੇ ਵਿੱਚ ਰਹੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਇੱਕ ਕੋਈ ਇਹੋ ਜਿਹਾ ਯਾਦਗਾਰੀ ਮੈਚ ਜਿਹੜਾ, ਕਿਉਂਕਿ ਇਹ ਹੁੰਦਾ ਨਾ ਜਿਹੜੀ ਸਮੈਸ਼ਿੰਗ ਵਾਲੀਬਾਲ ਹੁੰਦੀ ਹੈ ਪਹਿਲਾਂ ਤਾਂ, ਹਾਂ, ਇਹਦੇ ਬਾਰੇ ਸਮਝਾਓ ਪਹਿਲਾਂ, ਆਪਾਂ ਉਹ ਯਾਦਗਾਰੀ ਮੈਚ ਫੇਰ ਪੁੱਛਾਂਗੇ।
ਹਾਂਜੀ। ਹੂੰ।
ਇਹ ਵਾਲੀਬਾਲ ਦੀਆਂ ਕਿੰਨੀਆਂ ਕਿਸਮਾਂ ਨੇ, ਕਿੰਨੇ ਕਿਸਮ ਦੀ ਖੇਡ ਖੇਡੀ ਜਾਂਦੀ ਹੈ ਵਾਲੀਬਾਲ ਦੀ? ਮੈਨੂੰ ਤਾਂ ਇੰਨਾ ਪਤਾ ਵੀ ਇੱਕ ਸਮੈਸ਼ਿੰਗ ਹੈ ਜਿਹੜੀ ਉਂਗਲਾਂ ਤੇ ਬੁਲਾ ਕਹਿੰਦੇ, ਇੱਕ ਹੁੰਦੀ ਹੈ ਜਿਹੜੀ ਉਹ ਆ ਸ਼ੂਟਿੰਗ ਹੁੰਦੀ ਹੈ, ਤੇ ਕੋਈ ਇਹਦੇ ਬਾਰੇ?
ਹਾਂਜੀ। ਇਹ ਸ਼ੂਟਿੰਗ 'ਚ ਵੀ ਤਿੰਨ ਗੇਮਾਂ ਹੁੰਦੀਆਂ ਜੀ, ਇੱਕ ਮੰਨ ਲਓ ਵੀ ਕੱਚੀ ਹੁੰਦੀ ਆ।
ਸ਼ੂਟਿੰਗ ਦੇ ਵਿੱਚ ਤਿੰਨ ਤਿੰਨ ਕਿਸਮ ਦੀ ਵਾਲੀਬਾਲ ਸ਼ੂਟਿੰਗ ਹੈ।
ਹਾਂਜੀ। ਹਾਂਜੀ ਹਾਂਜੀ।
ਅੱਛਾ, ਇਹ ਨਵੀਂ ਜਾਣਕਾਰੀ ਹੈ। ਕਿਹੜੀ ਕਿਹੜੀ ਉਹਦੇ ਕੀ ਉਹਦਾ
ਇੱਕ ਤਾਂ ਜੀ ਵਾਲੀਬਾਲ ਕੱਚੀ ਚੱਲਦੀ ਹੈ ਜੀ ਸ਼ੂਟਿੰਗ।
ਉਹ ਕਿਸ ਤਰ੍ਹਾਂ ਮਤਲਬ ਕੱਚੀ?
ਉਹਦੇ 'ਚ ਯਾਨੀ ਕਿ ਫਾਉਲ ਨਹੀਂ ਹੁੰਦਾ ਕੋਈ, ਨੈਟ ਨੁੱਟ 'ਚ ਕਿਵੇਂ ਮਰਜ਼ੀ ਵੱਜੇ ਬਾਲ ਜੀ, ਚਾਹੇ ਕੈਂਚੀ ਨਾਲ ਮੋੜ ਦੇ।
ਤੇ ਅੱਛਾ, ਹੱਥ ਖੁੱਲ੍ਹਾ ਜਾਂ ਕੋਈ ਉਹਦਾ ਕੋਈ ਚੱਕਰ ਨਹੀਂ।
ਹਾਂਜੀ। ਹਾਂਜੀ ਹਾਂ, ਚੱਲੀ ਜਾਂਦਾ ਜੀ।
ਅੱਛਾ, ਕੈਂਚੀ ਨਾਲ ਕਿਸ ਤਰ੍ਹਾਂ ਮਤਲਬ?
ਵੀ ਉਹ ਯਾਨੀ ਕਿ ਇੱਦਾਂ ਵੀ ਮੋੜ ਸਕਦੇ ਜੀ।
ਅੱਛਾ
ਹਾਂਜੀ। ਅਤੇ ਜਿਹੜੇ ਆਪਣੇ ਵਾਲੀ ਗੇਮ ਆ ਜੀ ਮੀਡੀਅਮ, ਇਹ 'ਚ ਹੈਗਾ ਲੱਗੀ ਬਾਲ ਅੰਡਰ ਹੈਂਡ ਹੀ ਮੋੜਨਾ ਜਾਂ ਸਿੰਗਲ ਹੈਂਡ ਜੀ।
ਅੱਛਾ।
ਹਾਂਜੀ, ਨੈੱਟ 'ਤੇ ਰੀਬਨ ਲੱਗਿਆ ਹੁੰਦਾ, ਉਹਦੇ ਨਾਲ ਫਾਉਲ ਹੋ ਜਾਂਦਾ ਜੀ।
ਅੱਛਾ, ਮਤਲਬ ਨੈੱਟ ਦੇ ਉੱਤੇ ਰਿਬਨ ਲੱਗ ਜਾਂਦਾ ਹੈ, ਜੇ ਉਹਦੇ ਤੋਂ ਉਰਾਂ ਪਰਾਂ ਬਾਲ ਲੱਗੇ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ ਹਾਂਜੀ। ਜੇ ਰੀਬਨ ਥੱਲੇ ਬਾਲ ਲੱਗਦੀ ਫਿਰ ਫਾਉਲ ਹੈ ਜੀ।
ਮਤਲਬ ਲੰਬੇ ਲੋਟ ਰਿਬਨ ਲੱਗਦਾ, ਜੇ ਥੱਲੇ ਬਾਲ ਲੱਗੇ ਤਾਂ ਫਾਊਲ ਹੈ।
ਹਾਂਜੀ ਹਾਂਜੀ। ਫਾਉਲ ਹੈ ਜੀ।
ਅੱਛਾ, ਉੱਪਰ ਲੱਗੇ ਤਾਂ ਉਹ
ਜੇ ਲੂਜ ਲੱਗੇ ਬਾਲ ਫਿਰ ਵੀ ਫਾਉਲ ਹੈ ਜੀ।
ਫੇਰ ਵੀ ਫਾਊਲ ਹੈ, ਮਤਲਬ ਪੋਲੇ ਹੱਥ ਲੱਗ ਗਿਆ ਤਾਂ ਉਹ ਵੀ ਫਾਊਲ ਹੈ।
ਫੋਰਸ ਨਾਲ ਵੱਜਣੀ ਚਾਹੀਦੀ ਬਾਲ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਫਿਰ ਇਹ ਤਾਂ ਦੋ ਕਿਸਮਾਂ ਹੋ ਗਈਆਂ।
ਤੀਸਰੀ ਹਾਈਟ ਵਾਲੀ ਗੇਮ ਆ ਜੀ, ਉਹ 'ਚ 20 ਫੁੱਟ ਹਾਈਟ ਦੇਣੀ ਹੁੰਦੀ ਬਾਲ ਨੂੰ ਲੱਗੀ ਨੂੰ। ਫਿਰ ਉਹ ਤੀਜੀ ਬਾਲ ਅੰਡਰ ਹੈਂਡ ਨਹੀਂ ਪਾ ਸਕਦੇ, ਤੀਜੀ ਬਾਲ ਮਾਸ ਸ਼ੂਟ ਕਰਨੀ ਆ।
ਅੱਛਾ ਅੱਛਾ
ਦੋ ਅੰਡਰ ਹੈਂਡ ਪੈ ਗਈ, ਤੀਜੀ ਬਾਲ ਸ਼ੂਟਿੰਗ ਕਰਨੀ ਪਊ, ਅੰਡਰ ਹੈਂਡ ਨਹੀਂ ਪਾ ਸਕਦੇ ਆਪਾਂ ਉਹਨੂੰ।
ਅੱਛਾ, ਮਤਲਬ ਇੱਕ ਪਾਸੋਂ ਬਾਲ ਮਾਰੀ, ਦੂਜੇ ਪਾਸੋਂ ਤੁਸੀਂ ਉਹਨੂੰ ਜਿਹੜੀ ਰਿਪਲਾਈ ਦੇਣੀ ਆ, ਮੋੜਨੀ ਆ ਬਾਲ, ਤਾਂ ਅੰਡਰ ਹੈਂਡ ਨਹੀਂ, ਉਹ ਦੋ ਵਾਰੀ ਅੰਡਰ ਹੈਂਡ ਮੋੜ ਸਕਦੇ ਹੋ ਤੇ ਫਿਰ ਤੀਜੀ ਵਾਰੀ ਨਹੀਂ ਉਹਦੇ 'ਚ ਕਰ ਸਕਦੇ।
ਹਾਂਜੀ ਹਾਂਜੀ। ਉਹ ਹਾਈਟ 'ਤੇ ਦੇਣੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਹਾਂਜੀ।
ਅੱਛਾ, ਇਹਦਾ ਇਹ ਰੂਲ ਹੈ ਇਹਦਾ। ਅੱਛਾ, ਜਿਹੜੇ ਉਧਰ ਕੋਈ ਦੁਆਬੇ ਮਾਝੇ ਵੱਲ ਖੇਡੇ ਮੈਚ ਜਾਂ ਆਪਣੇ ਮਾਲਵੇ ਖਿੱਤੇ ਦੇ ਵਿੱਚ ਹੀ ਖੇਡੇ ਆ?
ਨਹੀਂ ਨਹੀਂ, ਮਾਲਵੇ 'ਚ ਹੀ ਖੇਡਿਆ ਜੀ।
ਸਾਰੇ ਮੈਚ ਮਾਲਵੇ ਦੇ ਵਿੱਚ।
ਹਾਂਜੀ ਹਾਂਜੀ।
ਤੇ
ਹਰਿਆਣੇ 'ਚ ਹੀ ਬਾਏ ਨੇ, ਰਾਜਸਥਾਨ ਹਰਿਆਣਾ ਜੀ।
ਅੱਛਾ, ਹਾਂ, ਹਰਿਆਣੇ ਦੇ ਵਿੱਚ ਬੜੀ ਖੇਡੀ ਜਾਂਦੀ ਆ।
ਹਾਂਜੀ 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 ਹਾਂਜੀ।
ਰਾਜਸਥਾਨ ਬਾਰੇ ਨਹੀਂ ਮੈਨੂੰ ਇੰਨਾ ਪਤਾ, ਹਰਿਆਣੇ ਦੇ ਵਿੱਚ ਵਾਲੀਬਾਲ ਬੜੀ ਖੇਡੀ ਜਾਂਦੀ ਆ। ਮੈਂ ਇਹ ਵੀ ਸੁਣਿਆ ਸੀ ਤੁਸੀਂ ਹਰਿਆਣੇ ਦੀਆਂ ਟੀਮਾਂ ਵੱਲੋਂ ਵੀ ਖੇਡੇ ਹੋ। ਕਿਹੜੀ?
ਹਾਂਜੀ, ਆਪਣੇ ਹਰੀ ਟੀਮ ਖੇਡਦੇ ਰਹੇ ਜੀ।
ਪਨਿਆਰੀ।
ਹਾਂਜੀ।
ਅੱਛਾ, ਇਹ ਕਿੱਥੇ ਜੇ ਰਹਿ ਗਿਆ ਪਨਿਆਰੀ?
ਇਹ ਸਰਸੇ ਕੋਲ ਹੈ ਜੀ, ਸਰਦੂਲਗੜ੍ਹ ਟੱਪ ਕੇ।
ਅੱਛਾ ਅੱਛਾ ਅੱਛਾ, ਸਰਸੇ ਕੋਲ।
ਹਾਂਜੀ ਹਾਂਜੀ।
ਅੱਛਾ, ਉੱਥੋਂ ਫਿਰ ਤੁਸੀਂ ਹਰਿਆਣੇ ਦੇ ਵਿੱਚ ਹੀ ਖੇਡੇ ਜਾਂ ਉਹ ਟੀਮ ਪੰਜਾਬ ਵੀ ਖੇਡਦੀ ਰਹੀ ਆ ਕੇ?
ਨਹੀਂ ਨਹੀਂ, ਪੰਜਾਬ ਵੀ ਖੇਡਦੇ ਰਹੇ ਜੀ ਅਸੀਂ।
ਅੱਛਾ, ਹਰਿਆਣੇ ਦੇ ਵਿੱਚ ਵੀ ਖੇਡੇ।
ਹਾਂਜੀ ਹਾਂਜੀ।
ਕੋਈ ਹਰਿਆਣੇ ਦਾ ਕੋਈ ਤਕੜਾ ਜਾਟਾਂ ਨਾਲ ਮੈਚ ਲੱਗਿਆ ਹੋਵੇ, ਕੋਈ ਉਹਦੇ ਬਾਰੇ ਹੈ ਕੋਈ ਧਿਆਨ 'ਚ ਯਾਦਗਾਰੀ ਕੋਈ ਮੈਚ?
ਸਾਡਾ ਮੈਂ ਭਨਿਆਰੀ 'ਚ ਖੇਡਦੇ ਹੁੰਦੇ ਜੀ, ਬਾਕੀ ਤਾਂ ਭਨਿਆਰੀ ਟੀਮ ਵਧੀਆ ਜੀ ਪੂਰੀ।
ਅੱਛਾ, ਨਾ ਉਹ ਕੋਈ ਹਰਿਆਣੇ ਦੇ ਵਿੱਚ ਕੋਈ ਰੋਹਤਕ ਸਾਈਡ ਚਲੇ ਗਏ ਹੋ, ਜੀਂਦ ਸਾਈਡ, ਕੋਈ ਉਧਰ ਹਿਸਾਰ ਸਾਈਡ?
ਹਾਂਜੀ।
ਉਧਰ ਨਹੀਂ ਕਿਤੇ?
ਨਹੀਂ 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 ਨਹੀਂ।
ਅੱਛਾ, ਤੇ ਜਿਹੜੀ ਹੁਣ ਆਪਾਂ ਆਈਏ ਉਧਰ ਤੁਹਾਡੇ ਯਾਦਗਾਰੀ ਮੈਚਾਂ ਵੱਲ।
ਹਾਂਜੀ
ਆਮ ਤੌਰ ਤੇ ਕੀ ਹੁੰਦਾ ਹੈ ਵੀ ਜਿਹੜੇ ਕਬੱਡੀ ਦੇ ਵੀ ਯਾਦਗਾਰੀ ਮੈਚ ਹੁੰਦੇ ਨੇ, ਹਰ ਇੱਕ ਗੇਮ ਦੇ ਯਾਦਗਾਰੀ ਮੈਚ ਹੁੰਦੇ ਨੇ।
ਹਾਂਜੀ ਹਾਂਜੀ
ਇਹਦੇ 'ਚ ਵਾਲੀਬਾਲ ਸਮੈਸ਼ਿੰਗ ਦੇ ਵਿੱਚ ਵੀ ਹੁੰਦਾ ਹੈ ਜਾਂ ਹੋਰ ਗੇਮਾਂ ਜਿਵੇਂ ਬੈਡਮਿੰਟਨ ਹੋ ਗਿਆ, ਲਾਨ ਟੈਨਿਸ ਹੋ ਗਿਆ, ਇਹਨਾਂ ਦੇ ਵਿੱਚ ਜਦੋਂ ਉਹ ਚੱਲਦਾ ਨਾ ਬਾਲ ਕਿਸੇ ਪਾਸੇ ਨਾ ਡਿੱਗੇ, ਕੋਈ ਪੁਆਇੰਟ ਨਾ ਬਣੇ, ਉਹਨੂੰ ਕਹਿੰਦੇ ਲੰਬੀ ਰੈਲੀ ਚੱਲ ਗਈ।
ਹਾਂਜੀ ਹਾਂਜੀ ਹਾਂਜੀ।
ਇਹ ਸ਼ੂਟਿੰਗ ਬਾਲ ਦੇ ਵਿੱਚ ਤਾਂ ਇਸ ਤਰ੍ਹਾਂ ਹੁੰਦਾ, ਮੈਂ ਤਾਂ ਇਹ ਦੇਖਦਾ ਹੁੰਦਾ ਖਿਡਾਰੀਆਂ ਨੂੰ ਚੱਕਰ ਵੀ ਆ ਜਾਂਦੇ ਹੁੰਦੇ ਸੀਗੇ ਤੇ 15-15 20-20 ਮਿੰਟ ਮੈਂ ਰੈਲੀਆਂ ਚੱਲਦੀਆਂ ਵੇਖੀਆਂ ਨੇ। ਤੇ ਤੁਹਾਡਾ ਮਤਲਬ ਕਿੰਨਾ ਕੁ ਇਹ ਤਜਰਬਾ ਹੈ ਜਿਹੜਾ ਖੇਡੇ ਹੋ, ਤੇ ਕਿੰਨਾ ਕੁ ਚਿਰ ਬਾਲ ਨਹੀਂ ਡਿੱਗੀ, ਜਿਹੜੀ ਰੈਲੀ ਲੰਬੀ ਚੱਲੀ, ਕਿੰਨਾ ਕੁ ਸਮਾਂ ਲੱਗ ਗਿਆ ਸੀ ਉਹਨੂੰ?
ਅੱਛਾ ਜੀ।
ਇਹ ਇੱਕ ਵਾਰ ਦੀਪ ਸਿੰਘ ਵਾਲੇ ਮੈਚ ਹੋਇਆ ਸੀ ਸਾਡਾ ਭਨਿਆਰੀ ਨਾਲ।
ਅੱਛਾ।
ਮੈਂ ਅਸੀਂ ਬੱਲੋ 'ਚ ਖੇਡਦੇ ਸੀ।
ਅੱਛਾ।
ਉਦੋਂ ਹੀ ਮੰਨ ਲਓ ਤੁਸੀਂ ਵੀ 3.25, 3, 3.5 ਘੰਟੇ ਮੈਚ ਚੱਲੀ ਗਿਆ ਜੀ।
ਅੱਛਾ।
ਐਂਡ 'ਤੇ ਜਾ ਕੇ ਤਾਂ ਮੈਨੂੰ ਲੱਗਦਾ 20, 25, 25 ਮਿੰਟ ਬਾਲ ਡਿੱਗਦੀ ਨਹੀਂ ਸੀ।
20-20, 25-25 ਮਿੰਟ ਚ ਗੇਮ ਚੱਲੀ ਜਾਂਦੀ ਸੀ, ਮਤਲਬ ਸਟਰਗਲ ਹੀ ਚੱਲੀ ਜਾਂਦੀ ਸੀ ਉਧਰ ਉਧਰ ਹੀ।
ਹਾਂਜੀ, ਚੱਲੀ ਜਾਂਦੀ ਸੀ। ਹਾਂਜੀ ਹਾਂਜੀ। ਉਹ ਮੈਚ ਪੂਰਾ ਹੀ ਨਹੀਂ ਹੋਇਆ ਜੀ, ਪਿੰਡ ਵਾਲਿਆਂ ਨੇ ਕਹਿੰਦੇ ਵੀ ਰਹਿਣ ਦਿਓ ਵੀ ਖੇਡਣ ਨੂੰ।
ਅੱਛਾ, ਮੈਚ ਹੀ ਵਿੱਚ ਸਮਾਪਤ ਕਰਵਾਤਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜੇ ਪਹਿਲਾਂ ਤਾਂ ਹੁੰਦਾ ਸੀਗਾ, ਜਦੋਂ ਮੈਂ ਇਹ ਖੇਡ ਖੇਡਦਾ ਵੀ ਰਿਹਾ ਜਾਂ ਕਹਿ ਲਓ ਵੀ ਵੇਖਦੇ ਰਹੇ ਹਾਂ ਜਾਂ ਇਹਨਾਂ ਦੀ ਕਮੈਂਟਰੀ ਵੀ ਕਰਦੇ ਰਹੇ ਹਾਂ, ਉਦੋਂ ਤਿੰਨ ਅੱਪ ਹੁੰਦੇ ਸੀ, ਜਿਹੜਾ ਦੋ ਜਿੱਤ ਜਾਂਦਾ ਉਹ ਜੇਤੂ ਬਣਦਾ ਸੀ। ਅੱਜ ਕੱਲ੍ਹ ਕੀ ਸਿਸਟਮ ਹੈ ਇਹਦਾ?
ਅੱਜ ਕੱਲ੍ਹ ਜੀ ਇਹਦਾ 17 ਦੀ ਗੇਮ ਹੁੰਦੀ ਹੈ ਜੀ।
ਅੱਛਾ।
ਇੱਕ ਕੱਪ 17 ਦੀ ਹੁੰਦਾ ਜੀ, ਜਾਂ 19 ਦਾ ਲਾ ਲਓ।
ਅੱਛਾ, ਲੱਗਦੇ ਕਿੰਨੇ ਨੇ ਕੁੱਲ ਮੈਚ ਕਿੰਨਾ ਦਾ ਕਿ ਇੱਕੋ ਹੀ ਹੈ ਸਿੰਗਲ ਹੀ?
ਇੱਕ ਹੀ ਹੈ ਜੀ ਬਸ।
ਇੱਕੋ ਹੀ ਹੈ।
ਹਾਂਜੀ ਹਾਂ।
ਅੱਛਾ।
ਹੁਣ ਟੀਮਾਂ ਸਾਰੀਆਂ ਵਧੀਆ ਜੀ, ਹੁਣ ਮੈਚ ਬਹੁਤ ਟਾਈਮ ਚੱਲ ਜਾਂਦਾ ਜੀ, ਵਧੀਆ ਟੀਮਾਂ ਦੱਸਦੇ ਨੇ।
ਆਹੋ ਹਾਂ, ਜੇ 3 ਦਿਨ ਲੱਗਦੇ ਫਿਰ ਤਾਂ ਇੱਕੋ ਹੀ ਮੈਚ ਨਾ ਮੁੱਕੇ ਮੇਰਾ ਖਿਆਲ, ਜੇ ਤਿੰਨ ਅੱਪ ਲਾਉਣ ਫਿਰ ਤਾਂ ਇੱਕੋ ਹੀ ਮੈਚ ਨਾ ਮੁੱਕੇ।
ਹਾਂਜੀ ਹਾਂ। ਹਾਂਜੀ ਹਾਂਜੀ।
ਅੱਛਾ, ਹੁਣ ਇੱਕੋ ਹੀ ਹੁੰਦਾ।
ਪਹਿਲਾਂ ਹੁੰਦਾ ਸੀ ਵਾਲੀਬਾਲ 3 ਦਿਨ ਚੱਲਦੀ ਹੁੰਦੀ ਸੀ, ਹੁਣ ਇੱਕ ਦਿਨ ਹੀ ਹੁੰਦਾ ਜੀ, ਡੇ ਡੇ ਨਾਈਟ ਜੀ।
ਅੱਛਾ। ਅੱਛਾ, ਇੱਕ ਦਿਨ ਦੇ ਟੂਰਨਾਮੈਂਟ ਹੁੰਦਾ।
ਹਾਂਜੀ ਹਾਂਜੀ।
ਅੱਛਾ, ਇਹ ਕਬੱਡੀ ਵਾਲੇ ਵਾਂਗੂ ਇਹ ਵੀ ਹੁਣ ਡੇ ਨਾਈਟ ਲਾ ਕੇ ਕਰਨਾ?
ਹਾਂਜੀ ਹਾਂ, ਡੇ ਨਾਈਟ ਚੱਲਦਾ ਜੀ, ਬਹੁਤ ਟਾਈਮ ਦਾ ਚੱਲਦਾ ਜੀ।
ਅੱਛਾ, ਇਹ ਜਿਹੜੇ ਜਗਰਾਤੇ, ਇਹ ਜਿਹੜੇ ਮੈਨੂੰ ਤਾਂ ਅਸੀਂ ਇਕੱਲੇ ਕਬੱਡੀ ਵਾਲਿਆਂ ਦੀ ਜਗਰਾਤੇ ਜਾਗਣ ਲੱਗ ਗਏ, ਤੇ ਇਸ ਇੱਧਰ ਵੀ ਚੱਲਦਾ ਇਹ ਕੰਮ।
ਹਾਂਜੀ। ਨਹੀਂ ਨਹੀਂ, ਬਹੁਤ। ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਫਿਰ ਤੇ ਆਪਣਾ ਜਦੋਂ ਮੈਂ ਵੇਖਦਾ ਸੀ ਨਾ,
ਹਾਂਜੀ।
ਮੈਂ ਕਾਲਜ ਪੜ੍ਹਦਾ ਸੀ, ਉਸ ਸਮੇਂ ਬੁਢਲਾਡੇ ਬੜੇ ਤਕੜੇ ਮੈਚ ਹੁੰਦੇ, ਆਲ ਇੰਡੀਆ ਦੀਆਂ ਟੀਮਾਂ ਆਉਂਦੀਆਂ ਹੁੰਦੀਆਂ, ਉਹਨਾਂ ਦੇ ਵਿੱਚ ਸ੍ਰੀਨਗਰ ਦੀ ਟੀਮ ਆਉਂਦੀ, ਸ੍ਰੀਨਗਰ ਦਾ ਇੱਕ ਖਿਡਾਰੀ ਹੁੰਦਾ ਸੀ ਬਤਰਾ, ਤੇ ਇੱਕ ਬੁਢਲਾਡੇ ਦੇ ਹੀ ਹੁੰਦਾ ਸੀ ਸੇਵਾ ਸਿੰਘ ਖਿੱਪਲ, ਸੁਨਿਆਰਾਂ ਦਾ ਮੁੰਡਾ ਹੁੰਦਾ ਸੀ, ਲੰਬਾ ਉੱਚਾ ਕੱਦ, ਉਹ ਤਕੜਾ ਹੁੰਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇੱਕ ਹੁੰਦਾ ਸੀਗਾ ਗਿੱਦੜਬਾਹੇ ਦਾ ਰਾਮ ਕਿਸ਼ਨ, ਲੰਬਾ, ਉਹਦੀ ਬੜੀ ਤੱਕ
ਹਾਂ, ਉਹ ਮੈਂ ਦੇਖਿਆ ਜੀ, ਉਹਨਾਂ ਦੀ ਫੋਟੋ ਦੇਖਿਆ ਜੀ ਮੈਂ ਇੱਕ ਦਿਨ। ਹਾਂ, ਹਾਂਜੀ ਹਾਂਜੀ।
ਰਾਮ ਕਿਸ਼ਨ ਦੀ। ਇੱਕ ਹੁੰਦਾ ਸੀਗਾ ਅਬੋਹਰ ਦਾ ਮੱਦੀ ਮੱਦੀ, ਇਹ ਬੁਢਲਾਡੇ ਆਉਂਦੇ ਹੁੰਦੇ ਸੀਗੇ।
ਪਰ ਅੱਛਾ ਜੀ।
ਮਤਲਬ ਸਾਨੂੰ ਉਹਨਾਂ ਦੇ ਤੁਸੀਂ ਦੇਖੋ ਵੀ 74 75 25 ਸਾਲ ਉਹਦੇ 25 50 ਸਾਲ ਪੁਰਾਣੀ ਗੱਲ ਮੈਨੂੰ ਯਾਦ ਹੈ, ਮੈਨੂੰ ਉਹਨਾਂ ਖਿਡਾਰੀਆਂ ਦੇ ਨਾਂ ਯਾਦ ਨੇ। ਤੇ ਅੱਜ ਕੱਲ੍ਹ ਜਿਹੜੇ ਜਾਂ ਤੁਹਾਡੇ ਸੀਜ਼ਨ ਦੇ ਵਿੱਚ ਕਿਹੜੇ ਖਿਡਾਰੀ ਸੀ ਜਿਹੜੇ ਨਾਮੀ ਸੀ, ਜਿਨ੍ਹਾਂ ਦੇ ਉਸ ਲੈਵਲ ਦੇ ਨਾਂ ਬਣੇ ਹੋਏ ਸੀ ਵੀ ਹਾਂ ਫਲਾਣੇ ਪਿੰਡ ਦਾ ਮੁੰਡਾ, ਵੀ ਉਹਨਾਂ ਨਾਲ ਮੈਚ ਲਾ ਕੇ ਬੜਾ ਸਵਾਦ ਆਉਂਦਾ ਸੀ?
ਹਾਂਜੀ। ਸਾਡੇ ਜ਼ਿਆਦਾਤਰ ਤਾਂ ਚੱਕ ਨਾਲ ਮੈਚ ਲੱਗਦਾ ਸੀ ਉਦੋਂ, ਬਹੁਤ ਸਵਾਦ ਆਉਂਦਾ ਸੀਗਾ ਜੀ। ਉਹ ਲੋਕ ਵੀ ਮੈਚ ਚੱਲ ਪਤਾ ਜੀ, ਰੌਲਾ ਬਹੁਤ ਪੈਂਦਾ ਸੀਗਾ ਜੀ।
ਅੱਛਾ, ਤੇ ਅੱਛਾ, ਤੇ ਕਿਹੜੇ ਕਿਹੜੇ ਸੀ ਮੁੰਡੇ ਚੱਕ ਕਲਾਂ ਦੇ ਜਿਹੜੇ ਤਕੜੇ ਖਿਡਾਰੀ ਸੀ?
ਹਾਂਜੀ, ਹੂਟਿੰਗ ਬਹੁਤ। ਉਦੋਂ ਸਟਾਰਟਿੰਗ ਤੋਂ ਹੀ ਉਹ ਹੌਲਦਾਰ ਹੁੰਦਾ ਸੀ ਚੱਕਾਂ ਦਾ ਜੀ।
ਅੱਛਾ ਅੱਛਾ, ਉਹ ਹੌਲਦਾਰ ਵਾਲੇ।
ਹਾਂਜੀ, ਇੱਕ ਜੂਪਾ ਜੀ, ਰੂਪ, ਮੱਟੂ ਨੈੱਟ ਹੁੰਦਾ ਸੀ ਇਹਨਾਂ ਦਾ, ਇੱਕ ਮੋਹਣਾ ਹੁੰਦਾ ਸੀ, ਇੱਕ ਪੰਛੀ ਹੁੰਦਾ ਸੀ।
ਅੱਛਾ। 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 ਅੱਛਾ।
ਹਾਂਜੀ ਹਾਂ।
ਅੱਛਾ।
ਪਹਿਲਾਂ ਅਸੀਂ ਉਹਨਾਂ ਨੂੰ ਜਦੋਂ ਜਾਂਦੇ ਖੇਡਣ, ਘਰੇ ਕਹਿੰਦੇ ਕਿਹਨੂੰ ਹਾਰ ਗਿਆ ਸੀ? ਕਹਿੰਦੇ ਹੌਲਦਾਰ ਨੂੰ ਹਾਰ ਗਏ ਮੈਚ। ਉਹਨਾਂ ਦੀ ਟੀਮ ਪਹਿਲਾਂ ਬਹੁਤ ਤਗੜੀ ਸੀ ਨਜਾਇਜ਼ ਜੀ।
ਅੱਛਾ ਅੱਛਾ ਅੱਛਾ
ਅਤੇ ਫਿਰ ਇਹ ਤੋਂ ਬਾਅਦ ਹੌਲੀ ਹੌਲੀ ਅਸੀਂ ਉਹਨਾਂ ਨੂੰ ਹਰਾ ਤਾ ਜੀ ਇੱਕ ਇੱਕ ਵਾਰ ਇੱਥੇ ਭੁੰਦਰ ਟੂਰਨਾਮੈਂਟ 'ਤੇ।
ਅੱਛਾ ਅੱਛਾ ਅੱਛਾ।
ਹਾਂਜੀ ਹਾਂ, ਫਿਰ ਸਾਡੇ ਮੈਚ ਵਧੀਆ ਲੱਗਦੇ ਇਹ ਤੋਂ ਬਾਅਦ ਜੀ।
ਉਸ ਤੋਂ ਬਾਅਦ ਫਿਰ ਮਤਲਬ ਫਿਰ ਤਾਂ ਹੌਸਲਾ ਹੋ ਜਾਂਦਾ ਵੀ ਅੱਜ ਦਾ ਜਿਹੜਾ ਵੀ ਅੱਜ ਦਾ ਟੋਪੀ ਵਾਲਾ ਕਿੱਲ ਪੱਟਿਆ ਗਿਆ।
ਹਾਂਜੀ ਹਾਂ, ਹਾਂਜੀ ਹਾਂ। ਹਾਂਜੀ ਹਾਂਜੀ।
ਹਾਂ, ਜਦੋਂ ਉਹ ਹੋ ਜਾਂਦਾ ਨਾ ਵੀ ਫਿਰ ਤਾਂ ਹੁਣ ਤਾਂ। ਅੱਛਾ, ਇੱਕ ਇਹ ਸੀਗਾ ਵੀ ਤੁਸੀਂ ਕੋਈ ਇਹੋ ਜਿਹਾ ਯਾਦਗਾਰੀ ਮੈਚ, ਆਮ ਤੌਰ ਤੇ ਕੀ ਹੁੰਦਾ ਨਾ ਵੀ ਜਦੋਂ ਉਹ ਜ਼ੀਰੋ ਨੂੰ ਕਹਿੰਦੇ ਹੁੰਦੇ ਲਵ,
ਹਾਂਜੀ ਹਾਂ।
ਵੀ ਲਵ ਨਹੀਂ ਟੁੱਟਿਆ, ਫਿਰ ਜਦੋਂ ਕਿਤੇ ਉਹ ਟੁੱਟ ਜਾਂਦਾ ਵੀ ਅੱਜ ਹੁਣ ਸਰਕਾਰੀ ਟੱਕ ਚੋਂ ਲੱਗ ਗਏ।
ਹਾਂਜੀ ਹਾਂ।
ਆਮ ਤੌਰ ਤੇ ਕੀ ਦੇਖਦੇ ਇੱਕ ਪਾਸੇ ਜਿਹੜਾ ਹੈਗਾ ਉਧਰ ਜ਼ੀਰੋ ਹੀ ਹੁੰਦੀ ਹੈ ਟੀਮ ਦੀ, ਦੂਜੇ ਪਾਸੇ 10-12 ਪੁਆਇੰਟ ਹੋ ਜਾਂਦੇ ਨੇ।
ਹਾਂਜੀ ਹਾਂ।
ਭਾਈ ਕਈ ਸਟਰਗਲ ਵਾਲੀਆਂ ਟੀਮਾਂ ਉੱਥੋਂ ਵੀ ਮੈਚ ਕਵਰ ਕਰ ਜਾਂਦੀਆਂ ਨੇ।
ਹਾਂਜੀ।
ਕੋਈ ਇਹੋ ਜਿਹਾ ਯਾਦਗਾਰੀ ਮੈਚ?
ਉਹ ਸਾਡਾ ਆਲਮਗੀਰ ਹੋਏ ਸੀ ਮੈਚ ਜੀ।
ਅੱਛਾ, ਆ ਲੁਧਿਆਣੇ ਵਾਲਾ ਆਲਮਗੀਰ, ਹਾਂ, ਭਲਵਾਨਾਂ ਦਾ ਪਿੰਡ ਆ, ਤੁਹਾਨੂੰ ਪਤਾ ਉਹ ਹੈ?
ਸਾਲ ਤਾਂ ਨਹੀਂ ਮੇਰੇ ਯਾਦ ਵੈਸੇ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਹਾਂ, ਆਲਮਗੀਰੀਏ ਭਲਵਾਨ ਬੜਾ ਉਹਨਾਂ ਨੇ ਰੁਸਤਮ ਹੋਏ ਨੇ ਉਹ।
ਹਾਂਜੀ ਹਾਂਜੀ।
ਹਾਂ, ਅੱਛਾ,
ਉਹ ਮੈਚ ਇੱਕ ਵਾਰ ਸਾਡਾ ਲੱਗੇ ਸੋਹੀਆਂ ਦੀ ਟੀਮ ਨਾਲ ਸੀ, ਲੁਧਿਆਣੇ ਦੀ ਟੀਮ ਸੋਹੀਆਂ ਦੀ।
ਹਾਂ, ਸੋਹੀਆਂ ਸੋਹੀਆਂ ਬਿਲਕੁਲ, ਹਾਂ।
ਹਾਂਜੀ। ਉਦੋਂ ਉਹਨਾਂ ਦਾ ਸੀ ਗੇਮ ਪੁਆਇੰਟ 20 ਪੁਆਇੰਟ ਸੀਗੇ ਜੀ, ਸਾਡੇ 2 ਸੀਗੇ ਜੀ।
ਅੱਛਾ, ਉਹਨਾਂ ਦੇ 20 21 ਪੁਆਇੰਟਾਂ ਦਾ ਮੈਚ ਸੀ, ਉਹਨਾਂ ਦੇ 20 ਪੁਆਇੰਟ ਸੀ, ਤੁਹਾਡੇ 2।
ਹਾਂਜੀ। ਹਾਂਜੀ ਹਾਂਜੀ।
ਅੱਛਾ,
ਅਸੀਂ ਉੱਥੋਂ ਜਿੱਤ ਗਏ ਸੀ ਮੈਚ ਜੀ, ਉਦੋਂ ਨੱਥੂਵਾਲ 'ਚ ਖੇਡਦਾ ਹੁੰਦਾ ਸੀ।
20 ਪੁਆਇੰਟਾਂ ਤੋਂ ਮਤਲਬ ਉਹਨਾਂ ਨੂੰ ਇੱਕ ਵੀ ਨਹੀਂ ਲੈਣ ਦਿੱਤਾ ਤੇ ਤੁਸੀਂ ਉਹ ਮੈਚ ਜਿੱਤ ਲਿਆ।
ਹਾਂਜੀ, 21 ਕਰ ਗਏ ਸੀ।
ਵਾਹ, ਫਿਰ ਤਾਂ ਬਾਕੀ ਇਹ। ਅੱਛਾ, ਉਦੋਂ ਫਿਰ ਸਾਈਡ ਕਿਹੜੀ ਖੇਡੀ?
ਇਹ ਉਦੋਂ ਮੈਂ ਸੈਂਟਰ ਖੇਡਦਾ ਹੁੰਦਾ ਸੀ।
ਸੈਂਟਰ।
ਹਾਂਜੀ।
ਅੱਛਾ ਅੱਛਾ,
ਫਿਰ ਦੂਸਰੇ ਸਾਲ ਫੇਰ ਵੱਡਾ ਹਿੰਮਤਪੁਰੇ ਨਾਲ ਮੈਚ ਲੱਗਿਆ ਸੀਗਾ ਜੀ।
ਹਿੰਮਤਪੁਰਾ, ਠੀਕ ਹੈ।
ਹਾਂਜੀ, ਉਦੋਂ 17 ਦੀ ਗੇਮ ਸੀ, ਉਹਨੇ 16 ਪੁਆਇੰਟ, ਸਾਡੇ 4 ਸੀਗੇ ਜੀ।
ਅੱਛਾ, ਉਹਨਾਂ ਦੇ 16, ਤੁਹਾਡੇ 4।
ਸਾਡੇ ਚਾਰ, ਹਾਂਜੀ ਹਾਂ।
ਅੱਛਾ, ਉਹ ਅੱਛਾ, ਗੇਮ ਕਿੰਨੇ ਪੁਆਇੰਟਾਂ ਦੀ ਸੀ?
ਉਦੋਂ 17 ਪੁਆਇੰਟਾਂ ਦੀ ਸੀ।
ਅੱਛਾ, ਮਤਲਬ ਉਹ ਵੀ ਗੇਮ ਪੁਆਇੰਟ ਤੇ ਸੀ।
ਹਾਂਜੀ ਹਾਂ, ਉਦੋਂ ਵੀ ਜਿੱਤ ਗਏ ਸੀ ਉਹ ਮੈਚ ਜੀ।
ਅੱਛਾ, ਉਹ ਮੈਚ ਵੀ ਜਿੱਤਿਆ।
ਹਾਂਜੀ ਹਾਂਜੀ।
ਇਹ ਯਾਦਗਾਰੀ ਮੈਚ ਨੇ ਉਹ। ਇਹ ਹੁੰਦੀਆਂ ਨੇ ਯਾਦਾਂ ਜਿਹੜੀਆਂ ਮਤਲਬ ਇਹ ਕਬੱਡੀ ਵਾਲਿਆਂ ਨਾਲ ਵੀ ਐਵੇਂ ਹੁੰਦਾ ਹੁੰਦਾ ਵੀ ਇੱਕ ਪਾਸੇ ਕੁਛ ਵੀ ਨਹੀਂ ਸੀ ਤੇ ਮੁੜ ਕੇ ਦੂਜੇ ਹਾਫ ਦੇ ਵਿੱਚ ਐਸੇ ਚੱਲੇ, ਉਹਨਾਂ ਨੇ ਰੋਲ ਕੇ ਰੱਖਤਾ ਦੂਜੀ ਟੀਮ ਨੂੰ, ਤੇ ਉਹ ਇਸ ਤਰ੍ਹਾਂ।
ਹਾਂਜੀ। ਹਾਂਜੀ।
ਅੱਛਾ, ਕਬੱਡੀ ਦੀ ਆਪਾਂ ਜੇ ਗੱਲ ਕਰੀਏ ਤਾਂ ਕਬੱਡੀ ਦੇ ਉਹਦੇ ਸਮਕਾਲੀ ਜਿਹੜੇ ਤੁਹਾਡੇ ਜਿਨ੍ਹਾਂ ਦੇ ਅੱਜ ਨਾਮ ਬਣੇ ਹੋਏ ਨੇ ਨੈਸ਼ਨਲ ਸਟਾਈਲ ਦੇ, ਉਹ ਕਿਹੜੇ ਕਿਹੜੇ ਸੀ ਉਸ ਸਮੇਂ ਦੇ ਜਿਨ੍ਹਾਂ ਨਾਲ ਤੁਸੀਂ ਖੇਡੇ ਹੋਏ ਹੋ?
ਹਾਂਜੀ। ਨੈਸ਼ਨਲ ਸਟਾਈਲ ਦੇ ਜਦੋਂ ਮੈਂ ਦਿੜਬੇ ਵੀ ਕੈਂਪ ਲਾਇਆ ਸੀਗਾ, ਤਿੰਨ ਤਿੰਨ ਮਹੀਨੇ ਰਿਹਾ ਜੀ ਉੱਥੇ ਮੈਂ।
ਅੱਛਾ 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 ਤੇ
ਪੱਖੋ ਕਲਾਂ ਪੜ੍ਹਦਾ ਸੀ 12ਵੀਂ ਕਲਾਸ 'ਚ ਜੀ। ਉਦੋਂ ਪਹਿਲਾਂ ਸਾਡਾ ਧਨੌਲੇ ਹੋਇਆ ਜ਼ੋਨ ਦਾ ਟੂਰਨਾਮੈਂਟ ਜੀ।
ਅੱਛਾ
ਉੱਥੋਂ ਅਸੀਂ ਸੈਕਿੰਡ ਰਹਿ ਗਏ ਜੀ, ਮੈਚ ਹਾਰ ਗਏ। ਫਿਰ ਦਾਨਗੜ੍ਹ ਦੀ ਟੀਮ 'ਚ ਖੇਡਿਆ ਸੀਗਾ ਜ਼ਿਲ੍ਹਾ।
ਅੱਛਾ
ਫਿਰ ਜ਼ਿਲ੍ਹੇ ਤੋਂ ਬਾਅਦ ਫਿਰ ਮੇਰੀ ਸਿਲੈਕਸ਼ਨ ਹੋ ਗਈ ਦਿੜਬੇ ਦੀ ਟੀਮ 'ਚ, ਉਹ 'ਤੇ ਹਾਰ ਗਏ ਸੈਮੀ ਫਾਈਨਲ ਮੈਚ ਹੀ ਹਾਰ ਗਏ ਜੀ।
ਅੱਛਾ।
ਫਿਰ ਉੱਥੇ ਰਿਹਾ ਬਾਈ ਰਣੀਆ ਹੁੰਦਾ ਸੀਗਾ, ਉਹ ਖੇਡਦੇ ਹੁੰਦੇ ਸੀ ਸਾਡੇ ਨਾਲ।
ਤੇ ਰਣੀਆਂ ਤੁਹਾਡੇ ਨਾਲ ਦਾ ਸੀ?
ਹਾਂਜੀ।
ਹਾਂ।
ਉਹ ਸਾਡੇ ਸੀਨੀਅਰ ਸੀਗੇ ਜੀ, ਉਹ ਸਾਡੇ ਨਾਲ ਤਿਆਰੀ ਲਵਾ ਦਿੰਦੇ ਸੀ।
ਅੱਛਾ ਅੱਛਾ ਅੱਛਾ। ਤੇ ਰਣੀਏ ਦੇ ਨਾਲ ਇੱਧਰ ਮਾਨਸਾ ਦਾ ਵੀ ਹੁੰਦਾ ਸੀ ਜਸਪਿੰਦਰ?
ਹਾਂਜੀ, ਉਹ ਪਹਿਲਾਂ ਦੋ ਹਜ਼ਾਰ ਜਦੋਂ 17 ਸਾਲੀ ਖੇਡਿਆ ਜੀ, ਉਦੋਂ ਬਠਿੰਡੇ ਹੁੰਦੇ ਸੀਗੇ ਉਹ।
ਅੱਛਾ ਅੱਛਾ ਅੱਛਾ, ਉਹਦੇ ਨਾਲ ਵੀ ਤੁਹਾਡੇ ਮੈਚ ਲੱਗਦੇ ਰਹੇ ਆ ਉਦੋਂ?
ਹਾਂਜੀ ਹਾਂ।
ਉਹ ਅੱਛਾ ਅੱਛਾ ਅੱਛਾ, ਹਾਂ, ਕਿਉਂਕਿ ਉਹ ਕਬੱਡੀ ਦੇ ਉਹ ਸਟਾਰ ਹੀ ਸੀ, ਉਹ ਤਾਂ ਲੀਡਰ ਬਣ ਗਿਆ ਜਸਪਿੰਦਰ ਤਾਂ, ਰਣੀਆਂ ਅੱਜ ਵੀ ਚੱਲ ਰਿਹਾ।
ਉਹਦੇ ਨਾਲ ਇੱਕ ਅੱਧਾ ਮੈਚ ਹੀ ਲੱਗਿਆ ਜੀ, ਬਾਹਲਾ ਜ਼ਿਆਦਾ ਨਹੀਂ ਜੀ। ਹਾਂਜੀ। ਹਾਂਜੀ ਹਾਂਜੀ ਹਾਂ
ਅੱਛਾ, ਕੋਈ ਇਹ ਜਿਹੜੇ ਸਨਮਾਨ ਤੁਹਾਡੇ ਆ, ਜਿਹੜੀਆਂ ਹੁਣ ਸਟਾਰਟਿੰਗ ਦੇ ਵਿੱਚ ਟਰੋਫੀਆਂ ਦਿਖਾਈਆਂ ਨੇ, ਇਦੋਂ ਵੱਡੇ ਸਨਮਾਨ ਵੀ ਮੈਨੂੰ ਪਤਾ ਲੱਗਿਆ ਬੁਲਟ ਮੋਟਰਸਾਈਕਲ ਵੀ ਤੁਹਾਨੂੰ ਸਨਮਾਨ ਵਜੋਂ ਦਿੱਤਾ ਹੈ ਕਿ ਜਾਂ ਜਿੱਤਿਆ ਹੈ, ਕੀ ਹੋਰ ਕੀ ਕੀ ਕਿਹੜੇ ਕਿਹੜੇ ਇਨਾਮ ਨੇ ਜਿਹੜੇ ਵੱਡੇ, ਉਹਨਾਂ ਬਾਰੇ ਦੱਸੋ।
ਹਾਂ। ਨਹੀਂ ਨਹੀਂ, ਮੰਨ ਲਓ ਜੀ ਪਹਿਲਾਂ ਤਾਂ ਇੱਕ ਸਕੂਟਰ ਜਿੱਤੇ ਸੀ ਕਲਾਲ ਮਾਜਰੇ ਜੀ, ਉਹ ਹੋਣੀ ਮੈਨੂੰ ਲੱਗਦਾ 2016 ਦੀ ਗੱਲ ਸ਼ਾਇਦ।
ਅੱਛਾ, ਉਹ ਅੱਛਾ, ਜਿਵੇਂ ਕਬੱਡੀ ਦੇ ਵਿੱਚ ਤਾਂ ਲਿਖ ਉਹ ਬਣਦੇ ਹੁੰਦਾ ਵੀ ਜਿਹੜਾ ਬੈਸਟ ਹੈ ਉਹਨੂੰ ਦਿੱਤਾ ਜਾਂਦਾ ਹੈ, ਇੱਧਰ ਕਿਵੇਂ ਤੁਹਾਡੇ?
ਉਹ ਬੈਸਟ ਨਹੀਂ ਦਿੱਤਾ ਸੀਗਾ ਜੀ ਉਹਨਾਂ ਨੇ, ਬੈਸਟ ਸ਼ੂਟਰ ਕੱਢਦੇ ਹੁੰਦੇ ਜੀ।
ਇੱਥੇ ਵੀ ਬੈਸਟ ਨੂੰ, ਬੈਸਟ ਸ਼ੂਟਰ। ਅੱਛਾ, ਜਿਹਨੇ ਵੱਧ ਪੁਆਇੰਟ ਲਏ ਹੈ ਜਾਂ ਗੇਮ ਹੀ ਦੇਖਦੇ ਨੇ ਵੀ ਜਿਹੜਾ ਕਮਾਲ ਦੀ ਗੇਮ ਖੇਡ ਰਿਹਾ ਹੈ?
ਹਾਂਜੀ ਹਾਂ, ਬਸ ਉਹ ਦੇਖ ਲੈਂਦੇ ਜੀ ਵੀ ਬਾਲਾਂ ਵੱਧ ਮਾਰਦਾ ਜਿਹੜਾ ਜੀ।
ਅੱਛਾ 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 ਅੱਛਾ, ਹਾਂ।
ਹਾਂਜੀ ਹਾਂ। ਅਤੇ ਉਸ ਤੋਂ ਬਾਅਦ 2015 'ਚ ਮੈਨੂੰ ਮੋਟਰਸਾਈਕਲ ਦਿੱਤਾ ਸੀਗਾ ਜੀ ਨੱਥੂ ਵਾਲੇ ਟੂਰਨਾਮੈਂਟ 'ਤੇ,
ਅੱਛਾ, ਕਿਹੜਾ ਮੋਟਰਸਾਈਕਲ ਦਿੱਤਾ ਉੱਥੇ?
ਸਪਲੈਂਡਰ ਸੀਗਾ ਜੀ।
ਅੱਛਾ, ਸਪਲੈਂਡਰ। ਅੱਛਾ
ਫਿਰ ਇੱਕ ਟਰੈਕਟਰ ਵੀ ਦਿੱਤਾ ਫੋਰਡ ਜੀ ਉੱਭੇ ਟੂਰਨਾਮੈਂਟ 'ਤੇ ਜੀ।
ਅੱਛਾ, ਟਰੈਕਟਰ ਵੀ ਵਾਲੀਬਾਲ ਦੇ ਵਿੱਚ ਵੀ, ਵਾਹ, ਫੇਰ ਤਾਂ ਬੜੀ।
ਹਾਂਜੀ ਹਾਂਜੀ।
ਅੱਛਾ, ਉੱਭੇ ਦੇ ਟੂਰਨਾਮੈਂਟ ਦੇ।
ਇੱਕ ਬੌਡੇ ਦੇ ਟੂਰਨਾਮੈਂਟ 'ਤੇ ਬੁਲਟ ਦਿੱਤਾ ਸੀਗਾ ਜੀ।
ਅੱਛਾ, ਬੋਰਡ ਦੇ ਟੂਰਨਾਮੈਂਟ ਤੇ ਬੁਲਟ, ਠੀਕ ਹੈ।
ਹਾਂਜੀ। ਅਤੇ ਬਾਕੀ ਆ ਸੋਨੇ ਦੀਆਂ ਮੁੰਦਰੀਆਂ ਮੁੰਦਰੀਆਂ ਦੀ ਚੱਲੀ ਜਾਂਦਾ ਜੀ ਇਹਦਾ।
ਅੱਛਾ, ਸੋਨੇ ਦੀਆਂ ਮੁੰਦਰੀਆਂ ਵੀ ਤਾਂ।
ਹਾਂਜੀ ਹਾਂਜੀ ਹਾਂਜੀ। ਵਾਸ਼ਿੰਗ ਮਸ਼ੀਨ 'ਤੇ ਤਲਵੰਡੀ ਮੱਝੂ ਜੀ।
ਅੱਛਾ, ਠੀਕ ਹੈ।
ਹੂੰ।
ਤੇ ਮੈਂ ਉਸ ਵੇਲੇ ਆਸਟ੍ਰੇਲੀਆ ਸੀ ਜਦੋਂ ਕਿਸਾਨ ਮੋਰਚਾ ਚੱਲਦਾ ਸੀ।
ਅੱਛਾ ਜੀ। ਹਾਂਜੀ
ਮੈਂ ਉੱਥੇ ਉਹ ਦੇਖਿਆ ਸੀਗਾ, ਨੈੱਟ 'ਤੇ ਹੀ ਦੇਖਿਆ ਸੀ ਮੈਂ, ਇੰਟਰਨੈਟ 'ਤੇ ਦੇਖਿਆ ਸੀ। ਉਹ ਉੱਥੇ ਵੀ ਤੁਸੀਂ ਜਿਹੜਾ ਮੈਚ ਖੇਡਿਆ ਸੀ ਉਧਰੋਂ ਜਿਹੜਾ ਕਿਸਾਨ ਮੋਰਚੇ 'ਤੇ,
ਹਾਂਜੀ, ਉਹ ਚੈਂਪੀਅਨਸ਼ਿਪ ਕਰਾਈ ਸੀ ਉਦੋਂ, ਹੋਰ ਕਰਾਈ ਚੈਂਪੀਅਨਸ਼ਿਪ ਉੱਥੇ ਜੀ ਉਹਨਾਂ ਨੇ ਸਿੰਘੂ ਬਾਰਡਰ 'ਤੇ ਜੀ।
ਸਿੰਘੂ ਬਾਰਡਰ 'ਤੇ।
ਹਾਂਜੀ ਹਾਂ।
ਅੱਛਾ ਅੱਛਾ, ਤੇ ਕਿਹੜੀ ਟੀਮ ਵੱਲੋਂ ਖੇਡੇ ਉੱਥੇ ਫਿਰ ਤੁਸੀਂ?
ਮੈਂ ਉਹ ਭਨੇਰੀ ਟੀਮ ਖੇਡਦਾ ਸੀ, ਹਰਿਆਣੇ ਦੀ ਟੀਮ ਸੀ ਭਨੇਰੀ।
ਹਰਿਆਣੇ ਦੀ ਟੀਮ।
ਹਾਂਜੀ ਹਾਂ।
ਅੱਛਾ ਅੱਛਾ, ਤੇ ਉੱਥੇ ਫਿਰ ਫਾਈਨਲ 'ਚ ਪਹੁੰਚੇ?
ਹਾਂਜੀ, ਫਾਈਨਲ ਖੇਡੇ ਸੀ।
ਫਾਈਨਲ ਕਿਹਦੇ ਨਾਲ ਸੀ?
ਫਾਈਨਲ ਸੀ ਕਿਹੜਾ ਸਲੀਮ ਖਾਨ ਨਾਲ ਜੀ, ਫਾਜ਼ਿਲਕਾ ਜ਼ਿਲ੍ਹੇ ਦੀ ਟੀਮ ਆ ਜੀ।
ਫਾਜ਼ਿਲਕਾ ਜ਼ਿਲ੍ਹੇ ਦੀ।
ਹਾਂਜੀ।
ਅੱਛਾ, ਤੇ ਅੱਛਾ, ਉਹ ਉਹਨਾਂ ਦੇ ਕਿਹੜਾ ਖਿਡਾਰੀ ਸੀ ਜਿਹੜਾ ਵਧੀਆ ਸੀ?
ਫਾਈਨਲ ਮੈਚ ਹਾਰ ਗਏ ਸੀ ਅਸੀਂ। ਹਾਂਜੀ। ਉਹਨਾਂ ਦਾ ਸਿੱਧੂ ਆ ਸਲੀਮ ਵਾਲਾ ਮੁੰਡਾ, ਹੁਣ ਵੀ ਸੋਹਣਾ ਖੇਡਦਾ ਜੀ।
ਅੱਛਾ, ਹੁਣ ਵੀ ਖੇਡ ਰਿਹਾ ਮੁੰਡਾ।
ਹਾਂਜੀ।
ਅੱਛਾ, ਅੱਜ ਵੀ ਨਾਂ ਹੈਗਾ ਉਸ ਮੁੰਡੇ ਦਾ।
ਹਾਂ, ਸੋਹਣਾ ਹੀ ਖੇਡਦਾ ਜੀ।
ਅੱਛਾ, ਤੇ ਅੱਜ ਦੇ ਹੁਣ ਦੇ ਦੌਰ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਦੀਆਂ ਹੁਣ ਟੀਮਾਂ ਨੇ? ਉਹੀ ਪੁਰਾਣੀਆਂ ਨੇ ਜਾਂ ਕੋਈ ਨਵਾਂ ਪਿੰਡ ਵੀ ਸ਼ਾਮਲ ਹੋਇਆ ਜਿਹੜੇ ਤਕੜੀਆਂ ਟੀਮਾਂ ਦੇ ਵਿੱਚ ਗਿਣੇ ਜਾਂਦੇ ਨੇ?
ਹੁਣ ਟੀਮਾਂ ਜੀ ਇੱਕ ਨਾ ਪਲੇਅਰ ਬਾਹਰ ਬਾਹਲੇ ਚਲੇ ਗਏ ਜੀ, ਟੀਮਾਂ ਇੰਨੀਆਂ ਵਧੀਆ ਬਣ ਹੀ ਨਹੀਂ ਰਹੀਆਂ, ਚਾਰ ਪੰਜ ਟੀਮਾਂ ਹੀ ਵਧੀਆ ਬਣਦੀਆਂ ਨੇ।
ਅੱਛਾ ਅੱਛਾ ਅੱਛਾ
ਹਾਂਜੀ ਹਾਂ।
ਅੱਛਾ, ਮਤਲਬ ਇੱਕ ਪਿੰਡ ਦੀ ਕੋਈ ਬਹੁਤੀ ਵਧੀਆ।
ਨਹੀਂ, ਇੱਕ ਪਿੰਡ ਦੀ ਨਹੀਂ ਬਾਹਲੀ ਵਧੀਆ ਟੀਮ ਹੈਗੀ ਹੁਣ ਕੋਈ।
ਅੱਛਾ
ਹੂੰ। ਪਲੇਅਰ ਗਰਾਊਂਡ 'ਚ ਹੀ ਬਹੁਤ ਘੱਟ ਆਉਂਦੇ ਜੀ ਹੁਣ।
ਅੱਛਾ ਅੱਛਾ ਅੱਛਾ, ਤੇ ਹੁਣ ਫਿਰ ਕਿੰਨੀ ਕੁ ਤਿਆਰੀ ਕਰਦੇ ਹੋ, ਲਾਉਂਦੇ ਹੋ ਮੈਚ, ਗੇਮ ਲਾਉਂਦੇ ਹੋ ਜਾਂ ਕਿਵੇਂ ਕਿਵੇਂ ਚੱਲ ਰਿਹਾ ਹੁਣ ਦਾ?
ਹਾਂਜੀ। ਨਹੀਂ, ਹੁਣ ਹੁਣੀ ਸਟਾਰਟ ਕਰੀ ਸੀ, 10 ਕੁ ਦਿਨ ਹੋਏ ਸੀਗੇ ਬਸ।
ਅੱਛਾ
ਹਾਂਜੀ ਹਾਂ, ਚਾਰ ਤਿੰਨ ਚਾਰ ਟੂਰਨਾਮੈਂਟ ਖੇਡੇ ਜੀ ਸਾਰੇ।
ਅੱਛਾ, ਮਤਲਬ ਪਹਿਲੋਂ ਵੱਧ ਖੇਡ ਜਾਂਦੇ ਸੀ ਤੇ ਹੁਣ ਥੋੜ੍ਹੇ ਜਿਹੇ ਘਟਾ ਤੇ।
ਹਾਂਜੀ। ਹਾਂਜੀ ਹਾਂ, ਹੁਣ ਫਿਰ ਘਰੇ ਨਹੀਂ ਲੋਟ ਆਉਂਦਾ ਜੀ, ਘਰੇ ਚੱਲੀ ਜਾਂਦਾ ਕੰਮ। ਹਾਂਜੀ ਹਾਂਜੀ ਹਾਂਜੀ।
ਅੱਛਾ, ਘਰ ਦਾ ਨਹੀਂ ਸੂਤ ਆ ਰਿਹਾ। ਅੱਛਾ, ਤੇ ਮਤਲਬ ਕਿੰਨੇ ਕੁ ਸਾਲ ਹੋਰ ਖੇਡਣ ਦਾ ਇਰਾਦਾ ਹੈ?
ਦੇਖਦੇ ਹਾਂ ਜੀ ਹਜੇ ਕਿਵੇਂ।
ਕਿਉਂਕਿ ਮੇਰੇ ਜਿਹੜਾ ਨਾ ਹੈਗਾ ਮੇਰਾ ਸਕੂਲ ਬੋਹਾ, ਜਦੋਂ ਮੈਂ 6ਵੀਂ 'ਚ ਪੜ੍ਹਦਾ ਸੀ, ਉਦੋਂ ਉੱਥੇ ਇੱਕ ਮੁੰਡਾ ਹੁੰਦਾ ਸੀ, ਉਹ 9ਵੀਂ 10ਵੀਂ ਦਾ ਸਟੂਡੈਂਟ ਸੀ, ਉਹਨੂੰ ਜੈਪਾਲ ਉਹਦਾ ਨਾਂ ਸੀ, ਬਾਣੀਆਂ ਦਾ ਮੁੰਡਾ।
ਹਾਂਜੀ।
ਉਹ ਉਦੋਂ ਸੈਂਟਰ ਖੇਡਦਾ ਸੀ।
ਅੱਛਾ ਜੀ।
ਅੱਜ ਦੀ ਉਹਦੀ ਉਮਰ 75 ਸਾਲ ਦੇ ਲਗਭਗ ਉਹਦੀ ਉਮਰ ਹੈਗੀ ਹੈ।
ਠੀਕ ਹੈ।
ਤੇ ਹੁਣ ਵੀ ਉਹ, ਮੈਂ ਹੁਣ ਪਿੱਛੇ ਜੇ 2 ਕੁ ਹਫ਼ਤੇ ਹੋਏ ਬੋਹਾ ਗਿਆ ਸੀ, ਉੱਥੇ ਵਾਲੀਬਾਲ ਦੇ ਉਹਨੂੰ ਯਾਦ ਕੀਤਾ। ਉਹ ਕਹਿੰਦੇ ਜੀ ਅੱਜ ਵੀ ਉਹ ਸਾਡੇ ਪਿੰਡ ਪ੍ਰੈਕਟਿਸ ਕਰਨ ਆਉਂਦਾ ਹੈ, ਕਹਿੰਦੇ ਨੇੜੇ ਦੇ ਆਪਦੇ ਪਿੰਡ 'ਚ ਕੋਈ ਖੇਡ ਨਹੀਂ ਰਿਹਾ, ਕਹਿੰਦੇ ਗੁਆਂਢੀ ਪਿੰਡ ਦੇ ਵਿੱਚ ਜਾ ਕੇ ਉਹ ਪ੍ਰੈਕਟਿਸ ਕਰਨ ਆਉਂਦਾ, ਅੱਜ ਵੀ ਖੇਡਦਾ ਤੇ ਸੈਂਟਰ ਖੇਡਦਾ ਉਹ।
ਅੱਛਾ ਜੀ। ਅੱਛਾ ਜੀ।
ਤੇ ਹਾਂ, ਬਸ ਇਹ ਹੈ ਵੀ ਖਿਡਾਰੀ ਦੀ ਜਿਹੜੀ ਹੈ ਨਾ ਖੇਡ ਦੀ ਉਮਰ ਕੋਈ ਨਹੀਂ ਹੁੰਦੀ, ਖੇਡਣ ਵਾਲਾ ਚਾਹੀਦਾ, ਜਜ਼ਬਾ ਚਾਹੀਦਾ ਖੇਡਣ ਦਾ।
ਹਾਂਜੀ।
ਤੇ ਉਹ ਅਸੀਂ ਆਸ ਕਰਦੇ ਹਾਂ ਵੀ ਤੁਹਾਡੀ ਉਹ ਲੰਬਾ ਸਮਾਂ ਤੁਸੀਂ ਹੋਰ ਖੇਡੋ ਇਸੇ ਤਰ੍ਹਾਂ, ਕਿਉਂਕਿ ਖਿਡਾਰੀ ਦਾ ਜਿਹੜਾ ਖੇਡ ਜੀਵਨ ਹੈ ਨਾ, ਉਹ ਬਹੁਤ ਕੁਝ ਸਿਖਾਉਂਦਾ ਹੈ।
ਹਾਂਜੀ।
ਚੰਗੀ ਸਿਹਤ ਤੇ ਇੱਕ ਚੰਗਾ ਇਨਸਾਨ ਹੋਣਾ ਇਹ ਖੇਡਾਂ ਹੀ ਸਿਖਾਉਂਦੀਆਂ ਨੇ।
ਹਾਂਜੀ।
ਤੋ ਆਸ ਕਰਦੇ ਹਾਂ ਵੀ ਤੁਸੀਂ ਇਹ ਜਿਹੜਾ ਆਪਣੀ ਖੇਡ ਜਾਰੀ ਰੱਖੋਗੇ। ਤੇ ਹੁਣ ਆਪਾਂ ਕੀ ਉਹ ਜਿੱਤੇ ਹੋਏ ਇਨਾਮ ਦਿਖਾਈਏ। ਚਲੋ ਅਸੀਂ ਉਧਰ ਜਿੱਤੇ ਹੋਏ ਟਰੈਕਟਰ ਖੜਾ ਇੱਥੇ ਜਾਂ ਗਿਆ ਹੋਇਆ ਕਿਸੇ ਪਾਸੇ ਜਿਹੜਾ ਜਿੱਤਿਆ?
ਘਰੇ ਪ੍ਰੋਗਰਾਮ ਜਿਹਾ ਚੱਲੀ, ਤੁਹਾਨੂੰ ਪਤਾ ਹੀ ਹੈ, ਐ ਨਹੀਂ ਉਹਦਾ ਲਗਾਇਆ ਉਹਨਾਂ ਨੇ।
ਅੱਛਾ, ਟਰੈਕਟਰ ਦਾ। ਚਲੋ ਉਹ ਆਪਾਂ ਜਿਹੜਾ ਬਾਅਦ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਪਾਵਾਂਗੇ, ਮੋਟਰਸਾਈਕਲ ਜਿੱਤਿਆਂ ਦੀਆਂ, ਟਰੈਕਟਰ ਜਿੱਤਿਆਂ ਦੀਆਂ, ਉਹ ਬਾਅਦ ਦੇ ਵਿੱਚ ਪਾਵਾਂਗੇ। ਚਲੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਵਿਰਾਮ ਦਿੰਦੇ ਹਾਂ। ਸੋ ਦਰਸ਼ਕ ਵੀਰੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਨਾਲ ਦੀ ਨਾਲ ਹੀ ਸਾਡਾ ਚੈਨਲ ਹੈ ਜਿਹੜਾ ਇਹਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਕਿਸੇ ਹੋਰ ਤਕੜੇ ਖਿਡਾਰੀ ਦੀ ਖੇਡ ਜੀਵਨ ਦੀ ਵਾਰਤਾ ਲੈ ਕੇ ਤੁਹਾਡੇ ਨਾਲ ਮਿਲਦੇ ਰਹੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਕਰੋ ਦਰਸ਼ਨ ਵਿਸ਼ੇਸ਼ ਸਨਮਾਨ ਫੋਰਡ 3600 ਜਵੰਦਾ ਫਾਰਮ ਬਰਨਾਲੇ ਵਾਲੇ, ਮੋਬਾਈਲ ਨੰਬਰ 98154 62865। ਇਹ ਸਾਡੇ ਇਸ ਜਵਾਨ ਪੁੱਤ ਨੂੰ ਜਿਹੜਾ ਇਨਾਮ ਦੇ ਵਿੱਚ ਮਿਲਿਆ ਹੋਇਆ ਹੈ। ਇਹ ਇਧਰੋਂ ਫਰੰਟ ਵੀ ਦਿਖਾ ਦੇ ਜਵਾਨਾ। ਇਹ ਆ ਗਿਆ, ਇਹ ਹੈ ਫੋਰਡ ਟਰੈਕਟਰ ਜਿਹੜਾ ਇਸ ਗੱਭਰੂ ਨੇ ਜਿੱਤਿਆ ਹੋਇਆ ਹੈ। ਤੇ ਇਧਰੋਂ ਹੁਣ ਤੁਹਾਨੂੰ ਵਿਖਾਉਨੇ ਆ ਇਹਦੇ ਜਿੱਤੇ ਹੋਏ ਦੂਸਰੇ ਮੋਟਰਸਾਈਕਲ ਜਿਹੜੇ ਇਹਦੇ ਇਨਾਮ ਦੇ ਵਿੱਚ ਇਹਨੇ ਜਿੱਤੇ ਹੋਏ ਨੇ। ਆਹ ਦੋ ਮੋਟਰਸਾਈਕਲ, ਇਹ ਆ ਉਰਲੇ ਵਾਲਾ ਸਪਲੈਂਡਰ ਹੈ, ਇਹ ਕਿੱਥੋਂ ਮਿਲਿਆ ਸੀ?
ਹਾਂਜੀ ਹਾਂਜੀ। ਇਹ ਨੱਥੂ ਵਾਲਾ ਗਰਬੇ ਦੀ।
ਨੱਥੂ ਵਾਲਾ ਗਰਬੇ ਤੋਂ।
ਹਾਂਜੀ।
ਤੇ ਉਹ ਦੂਸਰਾ ਰਾਇਲ ਐਨਫੀਲਡ ਬੁਲਟ ਬੌਡੇ।
ਉਹ ਬੌਡਿਆਂ ਤੋਂ ਜੀ। ਹਾਂਜੀ।
ਅੱਛਾ ਅੱਛਾ, ਬੌਡੇ ਜਿੱਥੋਂ ਨਾਮ ਮਿਲਿਆ ਸੀਗਾ ਗੋਪਾ ਮਾਨ, ਉਸ ਬੌਡੇ ਤੋਂ।
ਹਾਂਜੀ।
ਅੱਛਾ ਅੱਛਾ, ਚਲੋ ਬਹੁਤ ਬਹੁਤ ਧੰਨਵਾਦ ਜੀ, ਵਧੀਆ ਤੁਹਾਡੇ ਇਨਾਮ, ਇਸੇ ਤਰ੍ਹਾਂ ਜਿੱਤਦੇ ਰਹੋ ਤੇ ਇਸੇ ਤਰ੍ਹਾਂ ਵਾਹਿਗੁਰੂ ਤੁਹਾਡੇ ਖੇਡ ਦੇ ਉੱਤੇ, ਤੁਹਾਡੀ ਸਿਹਤ ਦੇ ਉੱਤੇ ਮਿਹਰਬਾਨ ਰਹੇ। ਇਹਨਾਂ ਦੁਆਵਾਂ ਦੇ ਨਾਲ ਆਪਣੇ ਪੁੱਤਰ ਨੂੰ ਆਸ਼ੀਰਵਾਦ ਦਿੰਦੇ ਹੋਏ ਸਾਰਿਆਂ ਦਾ ਧੰਨਵਾਦ ਕਰਦੇ ਹਾਂ।